BhagwantMann ਜੀ ਜਦੋਂ ਲੁਧਿਆਣੇ ਆਏ ਸੀਗੇ 2022 ਦੇ ਵਿੱਚ 15 ਅਗਸਤ ਨੂੰ, ਇੱਥੇ ਇੱਕ ਪ੍ਰੈਸ ਕਾਨਫਰੰਸ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਉਹਦੇ ਵਿੱਚ ਕਿਹਾ ਸੀ ਸੁਖਦੇਵ ਹੋਣਾ ਤੋਂ ਵੱਡੇ ਹੋ ਗਏ। ਮੈਨੂੰ ਤਾਂ ਲੱਗਦਾ ਬਹੁਤ ਜ਼ਿਆਦਾ ਹੀ ਵੱਡੇ ਹੋ ਗਏ, ਤੁਸੀਂ ਵਿਤਕਰਾ ਕਰ ਰਹੇ ਹੋ। ਭਗਤ ਸਿੰਘ ਤੇ ਊਧਮ ਸਿੰਘ ਜੀ ਲਈ ਛੁੱਟੀ ਦਾ ਐਲਾਨ ਵੀ ਕਰਤਾ, ਹੈਰੀਟੇਜ ਸਟਰੀਟ ਵੀ ਹੋ ਗਈ, 31 ਨੂੰ ਉਹਦਾ ਉਦਘਾਟਨ ਵੀ ਕਰਨਾ, ਸੁਖਦੇਵ ਜੀ ਲਈ ਕੀ ਹੈ?
ਸਰਕਾਰ ਸ਼ਹੀਦਾਂ ਦੇ ਨਾਮ ਤੇ ਬਣੀ ਸੀਗੀ, ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਖਟਕੜ ਕਲਾਂ ਦੀ ਧਰਤੀ ਤੋਂ ਮੁੱਖ ਮੰਤਰੀ BhagwantMann ਸਾਹਿਬ ਸਹੁੰ ਚੱਕਦੇ ਨੇ ਕਿ ਅਸੀਂ ਸ਼ਹੀਦਾਂ ਦੇ ਨਕਸ਼ੇ ਕਦਮਾਂ ਤੇ ਚੱਲਾਂਗੇ। ਅੱਜ ਅਸੀਂ ਸ਼ਹੀਦ ਸੁਖਦੇਵ ਥਾਪਰ ਦੇ ਉਸ ਸਥਾਨ ਤੇ ਖੜੇ ਹਾਂ ਜਿੱਥੋਂ ਉਹਨਾਂ ਨੇ ਆਜ਼ਾਦੀ ਦੀ ਲੜਾਈ ਵਾਸਤੇ ਰਣਨੀਤੀ ਘੜੀ ਸੀ। ਉਸ ਘਰ ਤੇ ਖੜੇ ਹਾਂ ਜਿੱਥੋਂ ਆਜ਼ਾਦੀ ਦੇ ਪਰਵਾਨਿਆਂ ਨੇ ਪੈਰ ਪਾਏ ਸੀ, ਪਰ ਅੱਜ ਉੱਥੇ ਕੀ ਹੈ? ਕੂੜਿਆਂ ਦੇ ਢੇਰ ਹੈ।
BhagwantMann ਜੀ, ਸੁਖਦੇਵ ਜੀ ਨਾਲ ਸੌਤੇਲਾ ਵਿਵਹਾਰ ਨਾ ਕਰੋ। ਕਿਉਂ ਉਹਨਾਂ ਦੀਆਂ ਰੂਹਾਂ ਭੜਕ ਰਹੀਆਂ? ਅਨਾਉਂਸ ਤਾਂ ਕਰ ਜਾਂਦੇ ਹੋ ਤੁਸੀਂ, 40 ਵਾਰ ਲੁਧਿਆਣੇ ਦੇ ਵਿੱਚ ਆ ਰਹੇ ਹੋ, ਦਰੇਸੀ ਦੇ ਕੋਲ ਉਦੋਂ ਕਿ ਤੁਸੀਂ ਚਲੇ ਗਏ ਹੋ, ਕੇਜਰੀਵਾਲ ਹੋ ਕੇ ਉਹ ਚਲੇ ਗਏ ਕਿ ਕਿਆ ਇੱਥੇ ਆ ਕੇ ਮਹਿੰਦੀ ਲੱਗੀ ਸੀ ਪਾਓ ਜੇ ਇੱਥੇ ਆ ਨਹੀਂ ਸਕਦੇ ਸੀ। 51 ਕਰੋੜ ਰੁਪਏ ਦੀ ਲਾਗਤ ਨਾਲ ਕੱਲ ਨੀਂਹ ਪੱਥਰ ਰੱਖ ਲਿਆ। ਇੱਥੇ ਤਾਂ ਸਾਰੀ ਗੱਲ 55 ਲੱਖ ਦੀ ਹੈ। ਇੱਕ ਰਸਤਾ ਕੱਢਣ, PhD ਕਰਨ ਵਾਲੇ ਬੱਚੇ MP ਤੋਂ ਆਉਂਦੇ ਆ, ਕੋਈ ਪੁਣੇ ਤੋਂ ਆਉਂਦੇ ਆ, ਕੋਈ ਰਾਸ਼ਟਰਪਤੀ ਕਿੱਥੋਂ ਕਿੱਥੋਂ ਆਉਂਦੇ ਆ ਇੱਥੇ ਬੱਚੇ ਕਰਨ ਲਈ, ਉਹਨਾਂ ਨੂੰ ਰਸਤਾ ਨਹੀਂ ਲੱਭਦਾ।
ਸ਼ਹੀਦ ਸੁਖਦੇਵ ਥਾਪਰ ਉੱਤੇ PhD ਕਰਨ ਵਾਸਤੇ ਵੱਖ ਵੱਖ ਸਟੇਟਾਂ ਤੋਂ ਆਉਂਦੇ ਆ?
ਬਿਲਕੁਲ ਆਉਂਦੇ ਆ PhD ਕਰਨ ਵਾਲੇ, ਫੋਰਨ ਤੋਂ ਵੀ ਬੱਚੇ ਆਏ ਆ, ਉਹ ਸਾਨੂੰ ਫੋਨ ਕਰਕੇ ਪੁੱਛਦੇ ਆ ਕਿ ਸਾਨੂੰ ਰਸਤਾ ਨਹੀਂ ਲੱਭ ਰਿਹਾ। ਬੜੇ ਅਫਸੋਸ ਦੀ ਗੱਲ ਹੈ BhagwantMann ਜੀ, CM Punjab, ਸਾਨੂੰ ਬੜੀ ਆਸ ਸੀ ਕਿ ਤੁਸੀਂ ਸਹੁੰ ਚੱਕੀ ਸ਼ਹੀਦਾਂ ਦੇ ਪ੍ਰਤੀ, ਪਰ ਤਿੰਨਾਂ ਨਾਲ ਤੁਸੀਂ ਇਦਾਂ ਦਾ ਨਾ ਕਰੋ।
ਕਿੰਨੇ ਮੁੱਖ ਮੰਤਰੀ ਹੁਣ ਤੱਕ ਇਸ ਸਥਾਨ ਤੇ?
ਇੱਥੇ ਸਰਦਾਰ ਬੇਅੰਤ ਸਿੰਘ ਆਏ ਆ, ਤੇ ਬਾਦਲ ਸਾਹਿਬ ਦੇ ਨੁਮਾਇੰਦੇ ਵੀ ਆਏ ਆ ਇੱਥੇ, ਜਿਹੜੇ ਕਿ ਇੱਥੇ ਅਨਾਉਂਸ ਕਰ ਗਏ ਕਿ ਸ਼ਹੀਦਾਂ ਦੇ ਪ੍ਰਤੀ ਬੜਾ, ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ, ਪਰ ਮੈਂ ਬੜੇ ਅਫਸੋਸ ਦੀ ਗੱਲ ਹੈ Punjab 'ਚ ਇਹ ਸੁਖਦੇਵ ਜੀ ਨਾਲ ਪਤਾ ਨਹੀਂ ਕਿਉਂ ਸੌਤੇਲਾ ਵਿਵਹਾਰ ਹੈ।
ਇਹ ਮੈਮੋਰੈਂਡਮ ਦੇਣ ਤੋਂ ਬਾਅਦ ਸਾਨੂੰ ਨਵੇਂ ਸ਼ਹਿਰ ਤੋਂ ਇਨਵਾਈਟ ਨਹੀਂ ਆਇਆ ਦੁਬਾਰਾ। ਉਹ ਮੈਮੋਰੈਂਡਮ ਦੇਣ ਤੋਂ ਬਾਅਦ, ਨਹੀਂ ਤਾਂ ਪਿਛਲੀ ਸਰਕਾਰ ਦੇ ਵਿੱਚ ਉੱਥੇ 4 ਪ੍ਰੋਗਰਾਮ ਹੋਏ ਆ। ਸਭ ਤੋਂ ਪਹਿਲਾਂ ਰਾਣਾ ਯੈਸ, ਰਾਣਾ ਜੀ ਨੇ ਇਨਵੀਟੇਸ਼ਨ ਦਿੱਤਾ ਸੀਗਾ ਉੱਥੇ, ਠੀਕ ਹੈ।
ਸਰਕਾਰ 'ਚ।
ਉਹਨਾਂ ਨੇ ਜਦ ਦੇਖਿਆ ਕਿ ਉੱਥੇ ਦੀ ਟੀਮ ਨੇ, ਉੱਥੇ ਦੇ SDM ਵਗੈਰਾ ਨੇ ਸ਼ਹੀਦਾਂ ਦੇ ਪਰਿਵਾਰਾਂ ਦੀ ਕੁਰਸੀਆਂ ਅਲੱਗ ਲਾਈਆਂ ਹੋਈਆਂ, ਉਹ ਆਪਣੀ ਕੁਰਸੀ ਛੱਡ ਕੇ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚ ਬੈਠ ਗਏ ਸੀਗੇ, ਠੀਕ ਹੈ ਨਾ। ਇਹ ਉਸ ਤੋਂ ਬਾਅਦ ਕੈਪਟਨ ਸਾਹਿਬ ਦਾ ਹੋਇਆ, ਕੈਪਟਨ ਸਾਹਿਬ ਦੇ ਉੱਤੇ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ ਸੀਗਾ, ਫਿਰ ਚੰਨੀ ਜੀ ਨੇ ਵੀ ਪ੍ਰੋਗਰਾਮ ਕੀਤਾ, ਫਿਰ ਸੁੱਖੀ ਰੰਧਾਵਾ, ਮਤਲਬ ਚਾਰੋਂ ਫੋਟੋਜ਼ ਅਖਬਾਰ ਦੀ ਕਟਿੰਗਸ ਮੇਰੇ ਕੋਲ ਮੌਜੂਦ ਨੇ। ਇਸ ਸਰਕਾਰ ਦੇ ਵਿੱਚ ਸਿਰਫ ਇੱਕ ਵਾਰ ਬੁਲਾਇਆ ਗਿਆ, ਸਾਰੇ ਪਰਿਵਾਰ ਜਾਂਦੇ ਸੀ, ਭਗਤ ਸਿੰਘ ਜੀ ਦਾ, ਰਾਜਗੁਰੂ ਜੀ ਦਾ, ਉੱਥੋਂ ਸਤਿਆਸ਼ੀਲ ਰਾਜਗੁਰੂ ਆਉਂਦੇ ਸੀਗੇ ਪੂਨੇ ਤੋਂ। ਕੱਲ ਪ੍ਰੋਗਰਾਮ ਸੀਗਾ, ਇਕੱਲੇ ਭਗਤ ਸਿੰਘ ਦਾ ਪਰਿਵਾਰ ਸੀ, ਉਹ ਵੀ ਇੱਕ ਮੈਂਬਰ ਉਹਨਾਂ ਦਾ। ਮਤਲਬ ਕਿ ਤੁਹਾਡੇ ਖਿਲਾਫ ਕੋਈ ਬੋਲ ਨਾ ਸਕੇ ਉੱਥੇ, ਇਸ ਕਰਕੇ ਤੁਸੀਂ ਨਹੀਂ ਬੁਲਾਉਂਦੇ। ਇਹ ਸਾਨੂੰ ਗਲਤੀ ਹੋ ਗਈ ਕਿ ਸੁਖਦੇਵ ਜੀ Punjab 'ਚ ਜਨਮ ਲੈ ਲਏ, ਇਹਨਾਂ ਨੂੰ ਤਾਂ ਹਰਿਆਣੇ ਜਾਂ ਰਾਜਸਥਾਨ, MP ਵਰਗੇ ਸ਼ਹਿਰਾਂ 'ਚ ਹੋਣਾ ਚਾਹੀਦਾ ਸੀ ਜਿੱਥੇ ਇਹਨਾਂ ਦੀ ਸੁਣਵਾਈ ਹੋਵੇ।
ਤੁਸੀਂ ਉਹ ਦੇਖ ਲਓ, ਉੱਪਰ ਕੂਲਰ ਲਟਕਿਆ ਹੋਇਆ।
ਜੀ।
ਕੋਈ ਉੱਥੇ ਮੱਥਾ ਟੇਕਦਾ ਹੋਵੇ, ਕੂਲਰ ਗਿਰ ਜਾਵੇ ਉੱਪਰ, ਕੌਣ ਜ਼ਿੰਮੇਵਾਰ ਹੈ?
ਜੀ। ਇਹ
ਅੱਜ ਤੱਕ ਸਰਕਾਰ ਉੱਪਰਲਾ ਕਬਜ਼ਾ ਨਹੀਂ ਛੁਡਾ ਪਾਈ।
ਅੱਛਾ, ਉੱਪਰ ਕਬਜ਼ਾ ਕਰਿਆ ਹੋਇਆ ਹੈ।
ਉੱਪਰ ਕਬਜ਼ਾ ਕੀਤਾ ਹੋਇਆ।
ਜੀ।
ਕਦੀ ਤੁਸੀਂ ਸੁਣਿਆ ਸੀਗਾ ਪੁਰਾਣੇ ਟਾਈਮ 'ਚ ਫਲੈਟ ਸਿਸਟਮ ਸੀਗਾ, ਥੱਲੇ ਕਿਸੇ ਹੋਰ ਦਾ, ਪਹਿਲੀ ਮੰਜ਼ਿਲ ਹੋਰ ਦੀ, ਤੀਜੀ ਮੰਜ਼ਿਲ ਕਿਸੇ ਹੋਰ ਦੀ ਸੀਗੀ?
ਮਤਲਬ ਸ਼ਹੀਦਾਂ ਦੀ ਜਗ੍ਹਾ ਉੱਤੇ ਕਬਜ਼ਾ ਹੋਇਆ ਹੈ ਤੇ ਸਰਕਾਰ ਉਹ ਨਹੀਂ ਛੁਡਾ ਪਾ ਰਹੀ।
ਕਿਤੇ ਕਿਤੇ
ਕੀ ਕਾਰਨ ਕੀ ਹੈ, ਕਿਉਂ ਇਸ ਤਰੀਕੇ ਨਾਲ ਬਾਰ-ਬਾਰ ਇਹੀ ਗੱਲ ਉੱਠਦੀ ਹੈ ਬਾਰ-ਬਾਰ?
ਮੈਂ ਤਾਂ ਸਮਝਦਾ ਕਿ ਇਹ ਹਿੰਦੂ ਹੋਣ ਕਰਕੇ ਇਹਨਾਂ ਸੌਤੇਲਾ ਵਿਵਹਾਰ। ਤੁਸੀਂ ਦੇਖਿਆ ਹੋਣਾ ਬਾਜ਼ਾਰਾਂ 'ਚ ਜਾਓ, ਕਿਸੇ ਨੂੰ ਪਤਾ ਨਹੀਂ ਸੁਖਦੇਵ ਦਾ ਘਰ ਕਿੱਥੇ ਆ।
ਨਹੀਂ ਪਤਾ, ਨਹੀਂ ਪਤਾ। ਜਿਹੜੇ ਲੋਕ ਆਉਂਦੇ ਆ ਬਾਹਰੋਂ, ਉਹਨਾਂ ਤੋਂ ਫੋਨ ਕਰਦੇ, ਫੋਨ ਤੇ ਪੁੱਛਦੇ।
ਸਾਨੂੰ ਫੋਨ ਕਰਦੇ, ਈਵਨ ਕਿ ਮੈਂਬਰ ਪਾਰਲੀਮੈਂਟ ਕਈ ਵਾਰ ਆਏ ਆ, ਰਾਜ ਬੱਬਰ ਆਇਆ 2002 ਚ, ਉਹ ਸਾਨੂੰ ਫੋਨ ਕਰਕੇ ਰਸਤਾ ਲੱਭਦੇ ਆ ਕਿੱਥੇ ਹੈ। ਹੋਰ ਵੀ ਆਪਣੇ ਖੁਰਾਨਾ ਸਾਹਿਬ ਆਏ ਸੀਐਮ ਦਿੱਲੀ ਦੇ, ਉਹ ਵੀ ਇਹ ਸਾਨੂੰ ਪੁੱਛ ਕੇ ਰਸਤਾ ਮੰਗਦੇ ਆ। ਪੰਜ ਪੰਜ ਐਮਪੀ ਆਉਂਦੇ ਆ, ਉਹਨਾਂ ਰਸਤਾ ਨਹੀਂ ਲੱਭਦਾ। ਬੜੇ ਅਫਸੋਸ ਦੀ ਗੱਲ ਹੈ, ਇਹਨਾਂ ਸੌਤੇਲਾ ਵਿਵਹਾਰ ਕਿਉਂ ਹੋ ਰਿਹਾ?
ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਸ਼ਬਦ ਯੂਜ਼ ਕੀਤੇ ਨੇ, ਕਹਿੰਦੇ ਯਾਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਕੋਈ ਮੰਗ ਪੱਤਰ ਲੈ ਕੇ ਆਉਂਦਾ ਸ਼ਹੀਦਾਂ ਵਾਸਤੇ। ਕਹਿੰਦੇ ਮੰਗ ਪੱਤਰ ਨਹੀਂ, ਇਹਨਾਂ ਦਾ ਹੱਕ ਪੱਤਰ ਆ, ਮੈਂ ਤਾਂ ਅੱਖਾਂ ਮੀਚ ਕੇ ਸਾਈਨ ਕਰਦਾ ਵੀ ਜੋ ਕਰਨਾ ਕਰ ਦੋ।
ਧੁੰਨਾ ਜੀ, 2022 ਦਾ ਮੈਂ ਤੁਹਾਨੂੰ ਖਟਕੜ ਕਲਾਂ ਦਾ ਇੱਕ ਮੰਗ ਪੱਤਰ ਦੀ ਫੋਟੋ ਤੁਹਾਨੂੰ ਦੇ ਦਿੰਦਾ। ਮੁੱਖ ਮੰਤਰੀ ਸਾਹਿਬ ਨੂੰ ਚਾਹੇ ਤੁਸੀਂ ਪੁੱਛ ਲਿਓ ਕਿ ਤੁਸੀਂ ਥਾਪਰ ਸਾਹਿਬ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਸੀ, ਉਹ ਕਬਾੜ 'ਚ ਹੈ ਕਿ ਤੁਹਾਡੇ ਹਲੇ ਕੋਈ ਉਹਦਾ ਮਤਾ ਕੋਈ ਨੰਬਰ ਲੱਗਿਆ ਹੋਇਆ?
ਜੀ।
ਸਰਕਾਰਾਂ ਆਈਆਂ ਗਈਆਂ, ਉਹਨਾਂ ਨੇ ਕੰਮ ਵੀ ਕੀਤੇ, ਚਾਹੇ ਥੋੜ੍ਹੇ ਥੋੜ੍ਹੇ ਕੀਤੇ। ਜਿੱਦਾਂ ਪਿਛਲੇ ਵਾਰ ਅਮਰਿੰਦਰ ਸਿੰਘ ਜੀ ਨੇ ਲੁਧਿਆਣੇ ਆ ਕੇ 2019 'ਚ 1 ਕਰੋੜ ਦੀ ਘੋਸ਼ਣਾ ਕੀਤੀ ਸੀ, ਉਹਦੇ ਵਿੱਚੋਂ 50 ਲੱਖ ਰੁਪਇਆ ਆਇਆ।
ਹੂੰ ਹੂੰ
ਡੀਸੀ ਸਾਹਿਬ ਵਰਿੰਦਰ ਜੀ ਸੀਗੇ ਉਸ ਟਾਈਮ, ਉਹਨਾਂ ਨੇ ਸਪੈਸ਼ਲ ਬੁਲਾਇਆ। ਪਿਛਲੀ ਸਰਕਾਰਾਂ ਦੇ ਅਫਸਰ ਆਪ ਖੁਦ ਚੱਲ ਕੇ ਇੱਥੇ ਆਉਂਦੇ ਸੀ, ਇਸ ਸਰਕਾਰ ਦਾ ਤਾਂ ਕੋਈ ਨੁਮਾਇੰਦਾ ਨਹੀਂ ਚੱਲ ਕੇ ਆਉਂਦਾ।
ਕੋਈ ਵੀ ਨਹੀਂ ਆਂਦਾ ਜੀ।
ਮੇਰੇ ਕੋਲ ਤੁਹਾਨੂੰ ਅਖਬਾਰ ਦੀ ਕਟਿੰਗਾਂ, ਫੋਟੋਆਂ ਦੇ ਦਿੰਦਾ, ਜਿਹਦੇ ਵਿੱਚ ਵੱਡੇ ਵੱਡੇ ਅਫਸਰ ਆਪ ਚੱਲ ਕੇ ਇੱਥੇ ਆ ਰਹੇ ਆ, ਸਾਡੇ ਨਾਲ ਮੀਟਿੰਗ ਕਰ ਰਹੇ ਆ। ਇਸ ਸਰਕਾਰ ਦੇ ਵਿੱਚ ਤਾਂ ਕਿਸੇ ਡੀਸੀ ਨੇ ਮੀਟਿੰਗ ਨਹੀਂ ਕੀਤੀ।
ਪਰ ਸਰਕਾਰ ਤੇ ਕੁਲਵੰਤ ਸਿੱਧੂ ਜਿਹੜੇ ਵਿਧਾਇਕ ਹੈਗੇ ਨੇ ਹਲਕਾ ਆਤਮਨਗਰ ਹਲਕੇ, ਉਹਨਾਂ ਨੇ ਮੁੱਦਾ ਚੁੱਕਿਆ ਸੀਗਾ।
ਉਹਨਾਂ ਨੇ ਵੀ ਮੁੱਦਾ ਚੁੱਕਿਆ, ਉਹਨਾਂ ਦੀ ਸੁਣਵਾਈ ਨਹੀਂ ਹੋਈ। ਉਹ ਇੱਕ ਵਾਰ ਨਹੀਂ, ਦੋ ਵਾਰ ਮੁੱਦਾ ਚੁੱਕ ਚੁੱਕੇ ਆ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਹੂੰ ਜੀ।
ਜੇ ਮੌਜੂਦਾ ਸਰਕਾਰ ਦੇ ਵਿੱਚ ਇੱਕ ਵਿਧਾਇਕ ਦੀ ਸੁਣਵਾਈ ਨਾ ਹੋਵੇ, ਫਿਰ ਕੀ ਫਾਇਦਾ ਦੱਸੋ ਮੈਨੂੰ? Punjab ਸਰਕਾਰ ਕਾਹਦੇ ਲਈ ਹੈ? ਸਾਰਾ ਕੰਮ ਇਹਨਾਂ ਨੇ ਕੀਤਾ। ਅੱਜ 13 ਸਾਲ ਦੇ ਵਿੱਚ ਐਕੁਜੀਸ਼ਨ ਵੀ ਹੋ ਗਈ, ਹਾਈ ਕੋਰਟ ਵੀ ਲੜਾਈਆਂ ਲੜ ਲਈਆਂ, ਸੁਪਰੀਮ ਕੋਰਟ ਵੀ ਹੈ ਕਿ 50-60 ਲੱਖ ਰੁਪਏ ਨਹੀਂ ਹੈਗਾ, ਸਾਨੂੰ ਰਿਟਰਨ 'ਚ ਦੇ ਦੇ, ਨਹੀਂ ਹੈਗਾ ਅਸੀਂ ਕੋਲੋਂ ਲਾ ਦਾਂਗੇ।
ਹੂੰ
ਸਾਨੂੰ ਇੱਕ ਪਲੇਟਫਾਰਮ ਮਿਲਦਾ ਹੁੰਦਾ ਸੀਗਾ ਕਿ ਚਲੋ ਯਾਰ ਨਿਮੰਤਰਣ ਆਇਆ, ਅਸੀਂ ਇੱਕ ਮੈਮੋਰੈਂਡਮ ਬਣਾਵਾਂਗੇ, ਉਹਨਾਂ ਨੂੰ ਦੇਵਾਂਗੇ ਉੱਥੇ ਐਟ the spot, ਕੀ ਪਤਾ ਐਟ the spot ਹੀ ਹੱਲ ਕਰ ਦੇਣ। ਬਟ ਸਾਨੂੰ ਬੜਾ ਦੁੱਖ ਹੈ ਕਿ ਮਾਨ ਸਾਹਿਬ ਸਿਰਫ ਭਗਤ ਸਿੰਘ ਜੀ ਦਾ ਨਾਮ ਇਸਤੇਮਾਲ ਕਰ ਰਹੇ, ਹੋਰ ਕੁਝ ਨਹੀਂ ਹੋ ਰਿਹਾ।
ਨਾਮ ਇਸਤੇਮਾਲ ਕਰ।
ਬਸ ਨਾਮ ਇਸਤੇਮਾਲ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ।
शहीदों की चिताओं पर लगेंगे हर बरस मेले, वतन पे मिटने वालों का यही आखिरी निशान होगा। ਇਹ ਅਕਸਰ ਅਸੀਂ ਸਟੇਜਾਂ ਤੋਂ ਸੁਣਦੇ ਹਾਂ, ਲੀਡਰ ਲੰਬੇ ਲੰਬੇ ਭਾਸ਼ਣ ਦਿੰਦੇ ਨੇ। ਤੁਹਾਨੂੰ ਲੱਗਿਆ ਹੋਊਗਾ ਵੀ ਸ਼ਾਇਦ ਮੈਂ ਕਿਸੇ ਕੂੜੇ ਦੇ ਡੰਪ ਤੇ ਖੜ੍ਹ ਕੇ ਸ਼ਹੀਦਾਂ ਨੂੰ ਯਾਦ ਕਰ ਰਿਹਾ। ਇੱਕ ਆਹ ਛੋਟਾ ਜਿਹਾ ਕੂੜੇ ਦਾ ਡੰਪ ਬਣਿਆ ਹੋਇਆ। ਡੰਪ ਮੈਂ ਤਾਂ ਕਹਿ ਰਿਹਾ, ਜਿਹੜੇ ਉੱਥੇ ਥੱਲੇ ਕੂੜਾ ਜੰਮਿਆ ਹੋਇਆ ਵਾ, ਉਹ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਵੀ ਇੱਥੇ ਕਾਫੀ ਪੁਰਾਣਾ ਕੂੜਾ ਡਿੱਗਦਾ ਤੇ ਚੱਕ ਕੇ ਲੈ ਜਾਂਦੇ, ਫਿਰ ਇੱਥੇ ਕੂੜਾ ਡਿੱਗਦਾ। ਉਧਰ ਕੂੜਾ ਢੇਰ ਲੱਗਿਆ ਹੋਇਆ ਜੀ, ਉਹ ਤੁਹਾਨੂੰ ਦਿਖਾਊਂਗਾ ਮੈਂ। ਉਹ ਕੂੜਾ ਢੇਰ ਲੱਗਿਆ ਹੋਇਆ ਸਾਹਮਣੇ, ਉਹ ਕੂੜਾ ਢੇਰ ਲੱਗਿਆ ਤਿੰਨ, ਚੌਥਾ ਕੂੜਾ ਢੇਰ ਉਹ ਲੱਗਿਆ ਹੋਇਆ ਪਰੇ, ਮੈਂ ਕੈਮਰਾ ਉਹਨੂੰ ਕੋਲ ਤੁਹਾਨੂੰ ਉਹ ਵੀ ਦਿਖਾਊਂਗਾ। ਉਹ ਕੂੜਾ ਢੇਰ ਲੱਗਿਆ, ਪੰਜਵਾਂ ਛੋਟਾ ਕੂੜਾ ਢੇਰ ਆਹ ਲੱਗਿਆ।
ਉਹ ਰੇਹੜੀ ਪਈ ਆ ਕੂੜੇ ਵਾਲਿਆਂ ਦੀ। ਇਹ ਭਾਜੀ ਕੋਈ ਕੂੜੇ ਦੇ ਡੰਪ ਤੇ ਨਹੀਂ ਖੜੇ ਅਸੀਂ, ਨਾ ਕਿਸੇ ਕਾਰਪੋਰੇਸ਼ਨ ਦੇ ਦਫ਼ਤਰ ਖੜੇ ਆ। ਅਸੀਂ ਖੜੇ ਆ ਸ਼ਹੀਦ ਸੁਖਦੇਵ ਥਾਪਰ ਦੇ ਜਨਮ ਸਥਲ ਤੇ। ਸ਼ਰਮ ਆਉਂਦੀ ਆ ਕਹਿਣ ਵਾਸਤੇ ਵੀ ਅਸੀਂ ਸ਼ਹੀਦ ਸੁਖਦੇਵ ਥਾਪਰ ਦੇ ਜਨਮ ਸਥਲ ਤੇ ਖੜੇ ਆ ਤੇ ਉੱਥੇ ਪੰਜ ਅਲੱਗ-ਅਲੱਗ ਛੋਟੇ-ਛੋਟੇ ਕੂੜਿਆਂ ਦੇ ਢੇਰ ਪਏ ਨੇ। ਸਰਕਾਰ ਸ਼ਹੀਦਾਂ ਦੇ ਨਾਮ ਤੇ ਬਣੀ ਸੀ ਕਿ ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਖਟਕੜ ਕਲਾਂ ਦੀ ਧਰਤੀ ਤੋਂ ਮੁੱਖ ਮੰਤਰੀ BhagwantMann ਸਾਹਿਬ ਸਹੁੰ ਚੱਕਦੇ ਨੇ ਕਿ ਅਸੀਂ ਸ਼ਹੀਦਾਂ ਦੇ ਨਕਸ਼ੇ ਕਦਮਾਂ ਤੇ ਚੱਲਾਂਗੇ। ਅੱਜ ਅਸੀਂ ਸ਼ਹੀਦ ਸੁਖਦੇਵ ਥਾਪਰ ਦੇ ਉਸ ਸਥਾਨ ਤੇ ਖੜੇ ਹਾਂ ਜਿੱਥੋਂ ਉਹਨਾਂ ਨੇ ਆਜ਼ਾਦੀ ਦੀ ਲੜਾਈ ਵਾਸਤੇ ਰਣਨੀਤੀ ਘੜੀ ਸੀ। ਉਸ ਘਰ ਤੇ ਖੜੇ ਹਾਂ ਜਿੱਥੋਂ ਆਜ਼ਾਦੀ ਦੇ ਪਰਵਾਨਿਆਂ ਨੇ ਪੈਰ ਪਾਏ ਸੀ, ਪਰ ਅੱਜ ਉੱਥੇ ਕੀ ਹੈ? ਕੂੜਿਆਂ ਦੇ ਢੇਰ ਹੈ। ਗੱਲ ਇੱਥੇ ਖਤਮ ਨਹੀਂ ਹੁੰਦੀ। ਇਹ ਉਹ ਸਥਲ ਹੈ ਜਿੰਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਪਰ ਇੱਥੇ ਆਉਣ ਵਾਸਤੇ ਰਸਤਾ ਨਹੀਂ ਹੈਗਾ ਜੀ। ਕੋਈ ਦੱਸ ਦੇਵੇ ਮੈਨੂੰ ਸ਼ਹੀਦ ਸੁਖਦੇਵ ਥਾਪਰ ਦਾ ਘਰ ਕਿੱਥੇ ਹੈ ਲੁਧਿਆਣੇ ਦੇ। 100 ਦੇ ਵਿੱਚੋਂ ਜੇ 99 ਲੋਕ ਮੈਨੂੰ ਇਹ ਦੱਸ ਦੇਣ ਵੀ ਸੁਖਦੇਵ ਥਾਪਰ ਦਾ ਘਰ ਕਿੱਥੇ ਆ, ਜੋ ਕਹੋਗੇ ਉਹ ਦੇਣਾ। ਰਸਤਾ ਇਸ ਘਰ ਨੂੰ ਨਹੀਂ ਹੈਗਾ। ਇਸ ਘਰ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ। ਅਸ਼ੋਕ ਥਾਪਰ ਜੀ ਨੇ, ਜਿਹੜੇ ਸ਼ਹੀਦ ਸੁਖਦੇਵ ਥਾਪਰ ਜੀ ਦੇ ਪਰਿਵਾਰ ਵਿੱਚੋਂ ਨੇ। ਥਾਪਰ ਸਾਹਿਬ ਨਾਲ ਗੱਲਬਾਤ ਕਰਾਂਗੇ। ਥਾਪਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਜੈ ਹਿੰਦ ਜੀ।
ਜੈ ਹਿੰਦ ਜੀ, ਤੁਹਾਡਾ ਧੰਨਵਾਦ। ਤੁਸੀਂ ਸ਼ਹੀਦ ਆਜ਼ਮ ਸੁਖਦੇਵ ਥਾਪਰ ਦੇ ਜਨਮ ਸਥਾਨ ਤੇ ਆਏ ਤੇ ਇਸ Punjab ਸਰਕਾਰ ਨੂੰ ਔਰ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਅਗਾਹ ਕਰਨ ਲਈ ਕਿ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦਾ ਜਨਮ ਮੁਹੱਲਾ ਨੌਗਾਰਾ ਲੁਧਿਆਣਾ ਦੇ ਵਿੱਚ ਹੋਇਆ ਸੀ।
ਥਾਪਰ ਸਾਹਿਬ, ਆਪਾਂ ਉਸ ਥਾਂ ਤੇ ਖੜੇ ਆ। ਪਹਿਲਾਂ ਮੈਂ ਕੂੜੇ ਦੇ ਢੇਰ ਦੀ ਗੱਲ ਕਰੂੰਗਾ। ਦੁੱਖ ਨਹੀਂ ਲੱਗਦਾ ਹੈਗਾ ਵੀ ਇਹਨਾਂ ਸਾਨੂੰ ਮਹਾਨ ਸ਼ਹੀਦਾਂ ਨੇ ਆਜ਼ਾਦੀ ਲੈ ਕੇ ਦਿੱਤੀ ਆ ਤੇ ਅਸੀਂ ਯਾਰ ਆਲੇ ਦੁਆਲੇ ਕੀ ਖਲੇਰਿਆ ਹੋਇਆ, ਕੂੜਾ ਖਲੇਰਿਆ ਹੋਇਆ?
ਬੜੇ ਅਫਸੋਸ ਦੀ ਗੱਲ ਹੈ, 2022 ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸਹੁੰ ਚੱਕੀ ਜਾ ਕੇ ਸ਼ਹੀਦਾਂ ਦੇ ਜਨਮ ਸਥਾਨਾਂ ਤੇ। ਅਸੀਂ ਸਮਝਦੇ ਸੀ ਕਿ ਸ਼ਹੀਦ ਭਗਤ ਸਿੰਘ ਦੇ ਜਾ ਕੇ ਸਹੁੰ ਚੱਕੀ ਹੈ ਕਿ BhagwantMann ਜੀ ਬੜਾ ਅੱਛਾ ਕੰਮ ਕਰਨਗੇ।
ਜੀ।
2022 ਦੇ ਵਿੱਚ ਇੱਕ ਮੈਮੋਰੰਡਮ ਦਿੱਤਾ ਸੀ ਛੋਟੇ ਜਿਹੇ ਰਸਤੇ ਦੇ ਲਈ।
ਜੀ।
40 ਗਜ ਜਗ੍ਹਾ ਐਕਵਾਇਰ ਕਰਨ ਲਈ ਸੀ। ਅੱਜ ਉਸ ਗੱਲ ਨੂੰ 3 ਸਾਲ ਹੋ ਗਏ।
ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਦੇਖਣਾ ਚਾਹੁੰਦਾ ਕਿ ਭਗਤ ਸਿੰਘ ਦੇ ਉੱਥੇ ਜਾ ਕੇ ਉਹਨਾਂ ਨੇ ਜਿਹੜਾ ਕੱਲ ਪੱਥਰ ਰੱਖਿਆ, ਨੀਂਹ ਪੱਥਰ ਰੱਖਿਆ 55 ਕਰੋੜ ਦੀ ਲਾਗਤ ਨਾਲ, ਬੜੀ ਅੱਛੀ ਗੱਲ ਹੈ। ਪਰ ਤਿੰਨ ਜਿਸਮ ਇੱਕ ਜਾਨ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਅਲੱਗ ਕਰਕੇ ਕੋਈ ਅੱਛੀ ਗੱਲ ਨਹੀਂ ਕਰ ਰਹੇ। ਕਈ ਗੱਲਾਂ ਅਸੀਂ ਦੱਸ ਚੁੱਕੇ ਹਾਂ, ਪ੍ਰਾਈਮ ਮਿਨਿਸਟਰ ਨੂੰ ਵੀ ਦੱਸ ਚੁੱਕੇ ਹਾਂ, ਰਾਸ਼ਟਰਪਤੀ ਨੂੰ ਵੀ ਦੱਸ ਚੁੱਕੇ ਹਾਂ, BhagwantMann ਜੀ ਨੂੰ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਨਾਲ ਸੁਤੇਲਾ ਵਿਵਹਾਰ ਨਾ ਕਰੋ। ਭਗਤ ਸਿੰਘ ਦੇ ਸਾਥੀ ਸੀ, ਤਿੰਨ ਜਿਸਮ ਇੱਕ ਜਾਨ ਸੀ ਰਾਜਗੁਰੂ ਸੁਖਦੇਵ। ਤੁਸੀਂ ਸੁਖਦੇਵ ਜੀ ਦਾ ਹਾਲ ਦੇਖ ਰਹੇ ਹੋ। ਭਗਤ ਸਿੰਘ ਦੇ ਉੱਥੇ ਚੱਕ ਕੇ ਸਹੁੰ ਵੀ ਚੱਕ ਲਈ, 51 ਕਰੋੜ ਰੁਪਏ ਦੀ ਲਾਗਤ ਨਾਲ ਕੱਲ ਨੀਂਹ ਪੱਥਰ ਰੱਖਦੇ ਆ। ਇੱਥੇ ਤਾਂ ਸਾਰੀ ਗੱਲ 55 ਲੱਖ ਦੀ ਹੈ। ਇੱਕ ਰਸਤਾ ਕੱਢਣ, PhD ਕਰਨ ਵਾਲੇ ਬੱਚੇ MP ਤੋਂ ਆਉਂਦੇ ਆ, ਕੋਈ ਪੁਣੇ ਤੋਂ ਆਉਂਦੇ ਆ, ਕੋਈ ਰਾਸ਼ਟਰਪਤੀ, ਕਿੱਥੋਂ ਕਿੱਥੋਂ ਆਂਦੇ ਆ ਇੱਥੇ ਪੀਐ ਬੱਚੇ ਕਰਨ ਲਈ, ਉਹਨਾਂ ਨੂੰ ਰਸਤਾ ਨਹੀਂ ਲੱਭਦਾ।
ਸ਼ਹੀਦ ਸੁਖਦੇਵ ਥਾਪਰ ਉੱਤੇ PhD ਕਰਨ ਵਾਸਤੇ ਵੱਖ ਵੱਖ ਸਟੇਟਾਂ ਤੋਂ ਆਉਂਦੇ ਲੋਕ।
ਬਿਲਕੁਲ ਆਂਦੇ ਆ PhD ਕਰਨ ਵਾਲੇ, ਫੋਰਨ ਤੋਂ ਵੀ ਬੱਚੇ ਆਏ ਆ, ਸਾਨੂੰ ਫੋਨ ਕਰਕੇ ਪੁੱਛਦੇ ਆ ਕਿ ਸਾਨੂੰ ਰਸਤਾ ਨਹੀਂ ਲੱਭ ਰਿਹਾ। ਬੜੇ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਜੀ, CM Punjab, ਸਾਨੂੰ ਬੜੀ ਆਸ ਸੀ ਕਿ ਤੁਸੀਂ ਸਹੁੰ ਚੱਕੀ ਸ਼ਹੀਦਾਂ ਦੇ ਪ੍ਰਤੀ, ਪਰ ਤਿੰਨਾਂ ਨਾਲ ਤੁਸੀਂ ਇਦਾਂ ਦਾ ਨਾ ਕਰੋ। ਹੁਣ ਤੁਸੀਂ ਅਮਨ ਅਰੋੜਾ ਜੀ ਦਾ ਵੀ ਸੁਣ ਰਹੇ ਆ ਕਿ 31 ਜੁਲਾਈ ਨੂੰ ਉੱਥੇ ਰੱਖ ਰਹੇ ਆ ਫੰਕਸ਼ਨ ਕਰਤਾਰ ਸਿੰਘ, ਬੜੀ ਅੱਛੀ ਗੱਲ ਹੈ।
ਸ਼ਹੀਦ ਊਧਮ ਸਿੰਘ ਦੀ।
ਸ਼ਹੀਦ ਊਧਮ ਸਿੰਘ ਦੇ ਰੱਖ ਰਹੇ, ਬੜੀ ਅੱਛੀ ਗੱਲ ਹੈ, ਪਰ ਸੁਖਦੇਵ ਥਾਪਰ ਨਾਲ ਸੁਤੇਲਾ ਵਿਵਹਾਰ ਨਾ ਕਰੋ, ਇਹਨਾਂ ਨੂੰ ਭੁੱਲੋ ਨਾ।
ਕੀ ਕਾਰਨ ਕੀ ਹੈ, ਕਿਉਂ ਇਸ ਤਰੀਕੇ ਨਾਲ ਬਾਰ-ਬਾਰ ਇਹੀ ਗੱਲ ਉੱਠਦੀ ਹੈ ਬਾਰ-ਬਾਰ?
ਮੈਂ ਤਾਂ ਸਮਝਦਾ ਕਿ ਇਹ ਹਿੰਦੂ ਹੋਣ ਕਰਕੇ ਇਹਨਾਂ ਸੁਤੇਲਾ ਵਿਵਹਾਰ। ਮੈਂ ਅੱਜ ਦੱਸਣਾ ਚਾਹੁੰਦਾ, ਖੱਤਰੀ ਮਹਾਸਭਾ ਦਾ 35 ਲੱਖ ਵੋਟ ਹੈ Punjab 'ਚ। ਜੇ ਅਸੀਂ ਕਿਤੇ 117 ਸੀਟਾਂ ਤੇ ਅਨਾਉਂਸ ਕਰਤਾ ਨਾ ਖੜੇ ਹੋਣ ਤੇ, ਇਹਨਾਂ ਨੂੰ ਵਕਤ ਪੈ ਜਾਊਗਾ।
ਲੀਡਰ, ਹਾਂਜੀ, ਲੀਡਰ ਬਿਆਨ ਦਿੰਦੇ ਨੇ ਸਟੇਜਾਂ ਤੋਂ ਵੀ ਜਿਹੜੇ ਸ਼ਹੀਦਾਂ ਨੇ ਆਜ਼ਾਦੀ ਦਿੱਤੀ ਹੈ ਉਹਨਾਂ ਨੇ ਇਹ ਸੋਚ ਕੇ ਆਜ਼ਾਦੀ ਨਹੀਂ ਦਿੱਤੀ ਕੋਈ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ। ਫਿਰ ਅੱਜ ਲੀਡਰ ਉਹ ਗੱਲਾਂ ਦੇ ਉੱਤੇ ਕਿਉਂ ਆ ਕੇ ਇਸ ਤਰੀਕੇ ਸ਼ਹੀਦਾਂ ਦਾ ਨਿਰਾਦਰ ਕਰਦੇ ਨੇ?
ਇਹ ਵੋਟ ਬੈਂਕ ਦੀ ਰਾਜਨੀਤੀ, ਸਾਡੇ ਤਾਂ ਹਿੰਦੂ ਸਿੱਖ ਭਾਈਚਾਰਾ ਹੈ ਇੱਥੇ, ਉਹਨਾਂ ਦੀ ਸਾਂਝੀ ਵੋਟ ਹੈ। ਸਾਡੇ 'ਚ ਖੱਤਰੀ ਸਭਾ 'ਚ ਸਿੱਖ ਪਰਿਵਾਰ ਵੀ ਹੈਗਾ ਜਿਹੜੇ ਕਿ ਸਾਡੇ ਨਾਲ ਚੱਲ ਰਹੇ ਆ। ਮੈਂ ਸਾਰੀਆਂ ਸਟੇਟਾਂ ਦੇ ਵਿੱਚ ਸਾਰੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, Punjab 'ਚ ਪ੍ਰਧਾਨ ਬਣਾਤੇ ਗਏ ਆ ਔਰ ਅਸੀਂ ਇੱਕ ਬੜੀ ਵੱਡੀ ਰੈਲੀ ਕੱਢਾਂਗੇ ਖੱਤਰੀ ਮਹਾਸਭਾ ਵੱਲੋਂ, ਕਿਉਂਕਿ ਉਹ ਮੋਗੇ ਸਾਡੇ ਪ੍ਰਧਾਨ ਹੈ ਧੀਰ ਸਾਹਿਬ ਔਰ ਮੈਂ ਸਰਪ੍ਰਸਤ ਹਾਂ Punjab ਦਾ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਜੀ, ਸੁਖਦੇਵ ਜੀ ਨਾਲ ਸੁਤੇਲਾ ਵਿਵਹਾਰ ਨਾ ਕਰੋ, ਕਿਉਂ ਉਹਨਾਂ ਦੀਆਂ ਰੂਹਾਂ ਭੜਕਦੀਆਂ। ਅਨਾਉਂਸ ਤਾਂ ਕਰ ਜਾਂਦੇ ਹੋ ਤੁਸੀਂ, 40 ਵਾਰ ਲੁਧਿਆਣੇ ਦੇ ਵਿੱਚ ਆ ਰਹੇ ਹੋ, ਦਰੇਸੀ ਦੇ ਕੋਲ ਉਦੋਂ ਕਿ ਤੁਸੀਂ ਚਲੇ ਗਏ ਹੋ, ਕੇਜਰੀਵਾਲ ਹੋ ਕੇ ਉਹ ਚਲੇ ਗਏ ਕਿ ਕਿਆ ਇੱਥੇ ਆ ਕੇ ਮਹਿੰਦੀ ਲੱਗੀ ਸੀ ਪਾਓ ਜੇ ਇੱਥੇ ਆ ਨਹੀਂ ਸਕਦੇ ਸੀ।
ਕਿੰਨੇ ਮੁੱਖ ਮੰਤਰੀ ਹੁਣ ਤੱਕ ਇਸ ਸਥਾਨ ਤੇ ਆਏ?
ਇੱਥੇ ਸਰਦਾਰ ਬੇਅੰਤ ਸਿੰਘ ਆਏ ਆ ਤੇ ਬਾਦਲ ਸਾਹਿਬ ਦੇ ਨੁਮਾਇੰਦੇ ਵੀ ਆਏ ਆ ਇੱਥੇ, ਜਿਹੜੇ ਕਿ ਇੱਥੇ ਅਨਾਉਂਸ ਕਰ ਗਏ ਕਿ ਸ਼ਹੀਦਾਂ ਦੇ ਪ੍ਰਤੀ ਬੜਾ, ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ, ਪਰ ਮੈਂ ਬੜੇ ਅਫਸੋਸ ਦੀ ਗੱਲ ਹੈ Punjab 'ਚ ਇਹ ਸੁਖਦੇਵ ਜੀ ਨਾਲ ਪਤਾ ਨਹੀਂ ਕਿਉਂ ਸੁਤੇਲਾ ਵਿਵਹਾਰ ਹੈ।
ਹੂੰ ਹੂੰ
ਈਵਨ ਕਿ ਇਹ ਜਿੰਨੇ ਸਲਾਹਕਾਰ ਸੀਗੇ ਭਗਤ ਸਿੰਘ ਦਾ, ਰਾਜਗੁਰੂ ਦੇ, ਇਹ ਸਲਾਹਕਾਰ ਸੀ ਵੱਡੇ, ਕਿਉਂਕਿ ਇਹਨਾਂ ਨੂੰ ਵੱਡਾ ਭਰਾ ਕਹਿੰਦੇ ਸੀ ਭਗਤ ਸਿੰਘ ਜੀ ਔਰ ਰਾਜਗੁਰੂ ਜੀ ਇਹਨੂੰ ਵੱਡਾ, ਕਿਉਂਕਿ 4 ਮਹੀਨੇ ਇਹ ਵੱਡੇ ਆ ਭਗਤ ਸਿੰਘ ਤੋਂ, ਰਾਜਗੁਰੂ ਤੋਂ 2 ਮਹੀਨੇ ਵੱਡੇ ਆ।
ਹੂੰ ਬਾਬਾ ਭਗਤ ਸਿੰਘ ਹੋਰਾਂ ਦੇ ਵੱਡੇ ਭਰਾ ਨੂੰ ਵਿਸਾਰਿਆ ਜਾ ਰਿਹਾ ਜੀ, ਕਹਾਂਗੇ ਆਪਾਂ ਜੀ?
ਹਾਂ ਬਿਲਕੁਲ ਵਿਸਾਰਿਆ ਜਾ ਰਿਹਾ।
ਹੂੰ
ਉਹ ਉਹਨਾਂ ਨੂੰ ਭਰਾ ਕਹਿੰਦੇ ਸੀ, ਉਹ ਉਹਨਾਂ ਦੀ ਮਾਤਾ ਕਹਿੰਦੀ ਸੀ ਕਿ ਇਹ ਵੱਡਾ ਭਾਈ ਹੈ ਤੇਰਾ ਸੁਖਦੇਵ, ਇਹਦੇ ਮੁਤਾਬਕ ਚੱਲੋ, ਕਿਉਂਕਿ ਉਹ ਪਲੈਨਰ ਸੀਗੇ।
ਥਾਪਰ ਸਾਹਿਬ, ਇਹ ਉਹੀ ਘਰ ਆ ਜਿੱਥੇ ਰਣਨੀਤੀ ਘੜੀ ਹੈ ਸ਼ਹੀਦ ਸੁਖਦੇਵ ਥਾਪਰ, ਭਗਤ ਸਿੰਘ ਹੋਰਾਂ ਨੇ।
ਜਿੱਥੇ ਜਨਮ ਹੋਇਆ ਜੀ ਮਾਤਾ ਰੱਲੀ ਦੇਵੀ ਦਾ ਪੇਟ ਚੋਂ ਇੱਥੇ ਜਨਮ ਹੋਇਆ ਔਰ 8, 7, 8 ਸਾਲ ਦੀ ਉਮਰ ਦੇ ਵਿੱਚ ਇੱਥੇ ਖੇਲੇ।
ਹਾਂ
ਤੀਆਂ ਦਾ ਮੇਲਾ ਲੱਗਦਾ ਸੀ, ਉੱਥੇ ਵੀ ਪਿਸਟਲ ਤੀਰ ਕਮਾਨ ਚੱਕ ਕੇ ਖੇਡਦੇ ਹੁੰਦੇ ਸੀ, ਬੜਾ ਜਜ਼ਬਾ ਸੀ। ਜਦੋਂ ਲਾਲਾ ਲਾਜਪਤ ਰਾਏ ਦਾ ਕਤਲ ਦਾ ਬਦਲਾ ਲੈਣ ਲਈ ਉਹਨਾਂ ਨੇ ਸਾਂਡਰਸ ਨੂੰ ਮਾਰਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਨ ਦੀ ਕਸਮ ਖਾਈ ਕਿ ਆਪਾਂ ਦੇਸ਼ ਨੂੰ ਆਜ਼ਾਦ ਕਰਾਉਣਾ, ਚਾਹੇ ਸਾਡੀ ਜਾਨ ਚਲੀ ਜਾਵੇ। ਅੱਜ ਜਾਨ ਦਾ ਸਿਲਸਿਲਾ ਤੁਸੀਂ ਦੇਖ ਰਹੇ ਹੋ, 40 ਗਜ ਜਗ੍ਹਾ ਅਕਵਾਇਰ ਕਰਨ ਲਈ ਮੈਂ ਸਮਝਦਾ ਕਿ 50 ਲੱਖ ਰੁਪਇਆ, ਸਿਰਫ 50 ਲੱਖ ਦੀ ਅਮਾਉਂਟ ਹੈ, 50-50 ਕਰੋੜ ਰੁਪਇਆ ਲਾ ਰਹੇ ਹੈ।
ਕਰਤਾਰ ਸਿੰਘ ਸਾਹਿਬ ਹਲਵਾਰਾ ਏਅਰਪੋਰਟ ਦਾ ਨਾਂ ਰੱਖਦੇ ਆ, ਮੋਹਾਲੀ ਏਅਰਪੋਰਟ ਦਾ। ਅਸੀਂ ਲੁਧਿਆਣੇ ਦੇ ਵਿੱਚ ਸਟੇਸ਼ਨ ਦਾ ਨਾਂ ਰੱਖਣ ਲਈ ਅਪੀਲ ਕੀਤੀ ਸੀ ਕਿ ਸ਼ਹੀਦ ਸੁਖਦੇਵ ਥਾਪਰ ਦੇ ਨਾਂ ਦਾ ਸਟੇਸ਼ਨ ਦਾ ਨਾਂ ਰੱਖਿਆ ਜਾਵੇ। ਅਸੀਂ ਕੋਈ ਆਪਣੇ ਲਈ ਨਹੀਂ ਮੰਗਦੇ, ਇਹ ਪਬਲਿਕ ਦਾ ਹੈ, ਪਬਲਿਕ ਦਾ ਰਸਤਾ ਆਣ ਕੇ ਇੱਥੇ ਮੱਥਾ ਟੇਕਣ। ਤੁਸੀਂ ਦੇਖਿਆ ਹੋਣਾ ਬਾਜ਼ਾਰਾਂ 'ਚ ਜਾਓ, ਕਿਸੇ ਨੂੰ ਪਤਾ ਨਹੀਂ ਸੁਖਦੇਵ ਦਾ ਘਰ ਕਿੱਥੇ ਹੈ।
ਨਹੀਂ ਪਤਾ, ਨਹੀਂ ਪਤਾ। ਜਿਹੜੇ ਲੋਕ ਆਉਂਦੇ ਆ ਬਾਹਰੋਂ, ਤੁਹਾਨੂੰ ਫੋਨ ਕਰਦੇ, ਫੋਨ ਤੇ ਪੁੱਛਦੇ?
ਸਾਨੂੰ ਫੋਨ ਕਰਦੇ, ਈਵਨ ਕਿ ਮੈਂਬਰ ਪਾਰਲੀਮੈਂਟ ਕਈ ਵਾਰ ਆਏ ਆ, ਰਾਜ ਬੱਬਰ ਆਇਆ 2002 ਚ, ਉਹ ਸਾਨੂੰ ਫੋਨ ਕਰਕੇ ਰਸਤਾ ਲੱਭਦੇ ਆ ਕਿੱਥੇ ਹੈ। ਹੋਰ ਵੀ ਆਪਣੇ ਖੁਰਾਨਾ ਸਾਹਿਬ ਆਏ ਸੀਐਮ ਦਿੱਲੀ ਦੇ, ਉਹ ਵੀ ਸਾਨੂੰ ਪੁੱਛ ਕੇ ਰਸਤਾ ਮੰਗਦੇ ਆ। ਪੰਜ ਪੰਜ ਐਮਪੀ ਆਉਂਦੇ ਆ, ਉਹਨਾਂ ਨੂੰ ਰਸਤਾ ਨਹੀਂ ਲੱਭਦਾ। ਬੜੇ ਅਫਸੋਸ ਦੀ ਗੱਲ ਹੈ, ਇਹਦੇ ਨਾਲ ਸਤੇਲਾ ਵਿਵਹਾਰ ਕਿਉਂ ਹੋ ਰਿਹਾ?
ਜੀ, ਤ੍ਰਿਭੁਵਨ ਭਾਜੀ ਨਾਲ ਨੇ ਸਾਡੇ ਥਾਪਰ ਸਾਹਿਬ। ਭਾਜੀ, ਕੀ ਮਾਮਲਾ ਕੀ ਹੈਗਾ ਜਿਹੜਾ ਰਸਤੇ ਵਾਲਾ ਮਾਮਲਾ ਬਾਰ-ਬਾਰ ਮੀਡੀਆ ਵਿੱਚ ਆਉਂਦਾ, ਹੁਣ LatestUpdate ਕੀ ਹੈਗੀ ਜੀ?
ਲੇਟੈਸਟ ਅਪ ਦੇਖੋ, ਸਾਨੂੰ ਤਾਂ ਮਿੱਠੀ ਗੋਲੀਆਂ ਦਿੱਤੀਆਂ ਜਾਂਦੀਆਂ, ਹੋਰ ਕੁਛ ਨਹੀਂ। ਹੁਣ ਤੁਸੀਂ ਕੱਲ੍ਹ ਦੀ ਗੱਲ ਸੁਣੋ, ਮੈਂ ਕੱਲ੍ਹ ਨਿਊਜ਼ ਸੁਣ ਰਿਹਾ ਸੀਗਾ ਕਿ BhagwantMann ਜੀ ਨੇ 51 ਕਰੋੜ 70 ਲੱਖ ਦੀ ਰਾਸ਼ੀ ਦੇ ਨਾਲ ਹੈਰੀਟੇਜ ਵਾਕ ਉੱਥੇ ਕਰਤਾ। ਇੱਥੇ ਤਾਂ 70 ਲੱਖ ਰੁਪਇਆ ਨਹੀਂ ਲੱਗਣਾ। ਉੱਥੇ ਲਈ ਮੁੱਖ ਮੰਤਰੀ ਆਪ ਹੀ ਯੋਜਨਾ ਬਣਾਉਂਦੇ ਤੇ ਆਪ ਹੀ ਪਾਸ ਕਰਦੇ, ਆਪ ਹੀ ਨੀਂਹ ਪੱਥਰ ਰੱਖੇ ਜਾਂਦੇ। ਇੱਥੇ ਲਈ ਯੋਜਨਾ ਐਡਮਿਨਿਸਟ੍ਰੇਸ਼ਨ ਬਣਾਉਂਦੀ ਹੈ, ਉੱਪਰ ਤੱਕ ਸਾਈਨ ਹੋਣ ਜਾਂਦੇ ਹੈ, ਫਿਰ ਮਤੇ ਪਾਸ ਹੁੰਦੇ ਹੈ, ਫਿਰ ਸਾਨੂੰ ਹਾਈ ਕੋਰਟ ਵੀ ਜਾਣਾ ਪੈਂਦਾ, ਸੁਪਰੀਮ ਕੋਰਟ ਵੀ ਲੜਾਈਆਂ ਲੜਨੀ। ਮੇਰੇ ਫਾਦਰ ਸਾਹਿਬ ਸ਼੍ਰੀ ਅਸ਼ੋਕ ਥਾਪਰ, ਸ਼ਹੀਦ ਸੁਖਦੇਵ ਥਾਪਰ ਮੈਮੋਰੀਅਲ ਟਰਸਟ ਨੂੰ ਇਸ ਲੜਾਈ ਲਈ 13 ਸਾਲ ਹੋ ਗਏ। ਪਹਿਲਾਂ ਇਹ ਘਰ ਖਾਲੀ ਕਰਾਉਣ ਨੂੰ ਸਾਡੇ ਬਜ਼ੁਰਗ ਲੱਗੇ ਰਹੇ, ਠੀਕ ਹੈ, ਉਹ 65 ਸਾਲ ਤੱਕ ਖਾਲੀ ਉਸ ਤੋਂ ਬਾਅਦ ਜਾ ਕੇ ਹੋਇਆ। ਫਿਰ ਹੁਣ ਸਾਡੇ ਹੁਣ ਤੀਸਰੀ ਪੀੜ੍ਹੀ ਇੱਥੇ ਆ ਗਈ ਹੈ। ਸਾਡਾ ਜਨਮ ਹੀ ਇਸ ਲੜਾਈਆਂ ਲਈ ਹੋਇਆ।
ਮੈਂ ਹੈਰਾਨ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਹੈ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਕੋਰਟ ਵਿੱਚ ਲੜਾਈ ਲੜਨੀ ਪੈ ਰਹੀ ਹੈ।
ਇਹ ਸਾਨੂੰ ਧੁੰਨਾ ਜੀ, ਇਹ ਸਾਨੂੰ ਇਨਸਾਫ ਨਹੀਂ ਦਿੰਦੀ ਸਰਕਾਰਾਂ, ਸਾਨੂੰ ਹਾਈ ਕੋਰਟ ਹੀ ਜਾਣਾ ਪੈਂਦਾ। ਹੁਣ ਵੀ ਜੇ ਮਤਾ ਪਾਸ ਨਹੀਂ ਕਰਦੇ, ਇੱਕ 2 ਲੱਖ ਦੀ ਰਕਮ, ਇੱਕ 5 ਲੱਖ ਦੀ, ਇੱਕ 33 ਲੱਖ ਦੀ, ਇੱਕ 13 ਲੱਖ ਰੁਪਏ ਦੀ, ਜਿਹਦੇ ਵਿੱਚ ਸਾਰੇ ਐਗਰੀ ਨੇ, ਉਹ ਇਹਨਾਂ ਨੇ ਹੁਣ ਮਤੇ 'ਚ ਪਾਸ ਕਰਤਾ ਹੈ। ਮਤੇ ਦੀ ਮੀਟਿੰਗ, FNCC ਦੀ ਮੀਟਿੰਗ ਜਦ ਤੱਕ ਨਹੀਂ ਹੋਏਗੀ, ਇਹ ਕੰਮ ਨਹੀਂ ਹੋਏਗਾ। ਐਕੁਜੀਸ਼ਨ ਹੋਏ ਨੂੰ 24 ਮਾਰਚ ਨੂੰ ਐਕੁਜੀਸ਼ਨ ਕੰਪਲੀਟ ਹੋ ਗਈ ਸੀਗੀ, ਪਰ ਮੰਤਰੀ ਸਾਹਿਬ ਦਾ ਆਪ ਫੋਨ ਆਂਦਾ ਹੈ ਕਿ ਜੀ ਥਾਪਰ ਸਾਹਿਬ, ਮੈਂ ਇਹ ਕੰਮ ਕਰਤਾ, ਬਹੁਤ ਬਹੁਤ ਵਧਾਈ। ਉਸ ਤੋਂ ਬਾਅਦ ਅੱਜ ਦੇਖ ਲਓ, ਇਦਾਂ ਹੀ ਇਹ ਟਾਈਮ ਨਿਕਲ ਜਾਣਾ। BhagwantMann ਜੀ ਜਦ ਲੁਧਿਆਣੇ ਆਏ ਸੀਗੇ 2022 ਦੇ ਵਿੱਚ 15 ਅਗਸਤ ਨੂੰ, ਇੱਥੇ ਇੱਕ ਪ੍ਰੈਸ ਕਾਨਫਰੰਸ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਉਹਦੇ ਵਿੱਚ ਕਿਹਾ ਸੀ ਸੁਖਦੇਵ ਹੋਣਾਂ ਤੋਂ ਵੱਡੇ ਹੋ ਗਏ। ਮੈਨੂੰ ਤਾਂ ਲੱਗਦਾ ਬਹੁਤ ਜ਼ਿਆਦਾ ਹੀ ਵੱਡੇ ਹੋ ਗਏ, ਤੁਸੀਂ ਵਿਤਕਰਾ ਕਰ ਰਹੇ ਹੋ। ਭਗਤ ਸਿੰਘ ਤੇ ਊਧਮ ਸਿੰਘ ਜੀ ਲਈ ਛੁੱਟੀ ਦਾ ਐਲਾਨ ਵੀ ਕਰਤਾ, ਹੈਰੀਟੇਜ ਸਟਰੀਟ ਵੀ ਹੋ ਗਈ, 31 ਨੂੰ ਉਹਦਾ ਉਦਘਾਟਨ ਵੀ ਕਰਨਾ। ਸੁਖਦੇਵ ਜੀ ਲਈ ਕੀ ਹੈ? ਇਹ ਹਿੰਦੂ ਪਰਿਵਾਰ ਚੋਂ ਨੇ, ਤਾਂ ਕਰਕੇ ਇਹਨਾਂ ਦਾ
ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਸ਼ਬਦ ਯੂਜ਼ ਕੀਤੇ ਨੇ, ਕਹਿੰਦੇ ਯਾਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਕੋਈ ਮੰਗ ਪੱਤਰ ਲੈ ਕੇ ਆਉਂਦਾ ਸ਼ਹੀਦਾਂ ਵਾਸਤੇ। ਕਹਿੰਦੇ ਮੰਗ ਪੱਤਰ ਨਹੀਂ, ਇਹਨਾਂ ਦਾ ਹੱਕ ਪੱਤਰ ਆ, ਮੈਂ ਤਾਂ ਅੱਖਾਂ ਮੀਚ ਕੇ ਸਾਈਨ ਕਰਦਾ ਵੀ ਜੋ ਕਰਨਾ ਕਰ ਦੋ।
ਧੁੰਨਾ ਜੀ, 2022 ਦਾ ਮੈਂ ਤੁਹਾਨੂੰ ਖਟਕੜ ਕਲਾਂ ਦਾ ਇੱਕ ਮੰਗ ਪੱਤਰ ਦੀ ਫੋਟੋ ਤੁਹਾਨੂੰ ਦੇ ਦਿੰਦਾ, ਮੁੱਖ ਮੰਤਰੀ ਸਾਹਿਬ ਨੂੰ ਚਾਹੇ ਤੁਸੀਂ ਪੁੱਛ ਲਿਓ ਕਿ ਤੁਸੀਂ ਥਾਪਰ ਸਾਹਿਬ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਸੀ, ਉਹ ਕਬਾੜ 'ਚ ਹੈ ਕਿ ਤੁਹਾਡੇ ਹਲੇ ਕੋਈ ਉਹਦਾ ਮਤਾ, ਕੋਈ ਨੰਬਰ ਲੱਗਿਆ ਹੋਇਆ ਉੱਤੇ?
ਕੀ ਰੀਜ਼ਨ ਕੀ ਹੈ, ਕਿਉਂ ਕਾਰਨ ਤੁਸੀਂ ਕਿੰਨਾ ਕੁ ਕਿਉਂਕਿ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਭਾਵੇਂ ਉਹ ਅਕਾਲੀ ਦਲ ਬੀਜੇਪੀ ਦੀ ਹੋਵੇ, Congress ਦੀ ਹੋਵੇ, ਪਰ ਇਹ ਜਿਹੜੀ ਸਰਕਾਰ ਹੈ ਇਹ ਸ਼ਹੀਦਾਂ ਦਾ ਨਾਮ ਲੈਂਦੀ ਹੈ।
ਦੇਖੋ, ਸਰਕਾਰਾਂ ਆਈਆਂ ਗਈਆਂ, ਉਹਨਾਂ ਨੇ ਕੰਮ ਵੀ ਕੀਤੇ, ਚਾਹੇ ਥੋੜ੍ਹੇ ਥੋੜ੍ਹੇ ਕੀਤੇ। ਜਿੱਦਾਂ ਪਿਛਲੇ ਵਾਰ ਅਮਰਿੰਦਰ ਸਿੰਘ ਜੀ ਨੇ ਲੁਧਿਆਣੇ ਆ ਕੇ 2019 'ਚ 1 ਕਰੋੜ ਦੀ ਘੋਸ਼ਣਾ ਕੀਤੀ ਸੀ, ਉਹਦੇ ਵਿੱਚੋਂ 50 ਲੱਖ ਰੁਪਇਆ ਆਇਆ।
ਆਇਆ ਡੀਸੀ ਸਾਹਿਬ ਵਰਿੰਦਰ ਜੀ ਸੀਗੇ ਉਸ ਟਾਈਮ, ਉਹਨਾਂ ਨੇ ਸਪੈਸ਼ਲ ਬੁਲਾਇਆ। ਪਿਛਲੀ ਸਰਕਾਰਾਂ ਦੇ ਅਫਸਰ ਆਪ ਖੁਦ ਚੱਲ ਕੇ ਇੱਥੇ ਆਉਂਦੇ ਸੀ, ਇਸ ਸਰਕਾਰ ਦਾ ਤਾਂ ਕੋਈ ਨੁਮਾਇੰਦਾ ਨਹੀਂ ਚੱਲ ਕੇ ਆਉਂਦਾ।
ਕੋਈ ਵੀ ਨਹੀਂ ਆਉਂਦਾ ਜੀ।
ਮੇਰੇ ਕੋਲ ਤੁਹਾਨੂੰ ਅਖਬਾਰ ਦੀ ਕਟਿੰਗਾਂ, ਫੋਟੋਆਂ ਦੇ ਦਿੰਦਾ, ਜਿਹਦੇ ਵਿੱਚ ਵੱਡੇ ਵੱਡੇ ਅਫਸਰ ਆਪ ਚੱਲ ਕੇ ਇੱਥੇ ਆ ਰਹੇ ਆ, ਸਾਡੇ ਨਾਲ ਮੀਟਿੰਗ ਕਰ ਰਹੇ ਆ। ਇਸ ਸਰਕਾਰ ਦੇ ਵਿੱਚ ਤਾਂ ਕਿਸੇ ਡੀਸੀ ਨੇ ਮੀਟਿੰਗ ਨਹੀਂ ਕੀਤੀ।
ਪਰ ਸਰਕਾਰ ਤਾਂ ਕਹਿੰਦੀ ਸ਼ਹੀਦਾਂ ਦੇ ਨਕਸ਼ੇ ਕਦਮਾਂ ਤੇ ਚੱਲਦੀ ਸਰਕਾਰ ਹੈ ਇਹ।
ਮੈਂ ਕਹਿੰਦਾ ਸਿਰਫ ਸਾਕਸ਼ੀ ਸਾਨੀ ਮੈਡਮ ਸੀਗੇ ਇੱਥੇ ਲੁਧਿਆਣੇ, ਠੀਕ ਹੈ, ਉਹਨਾਂ ਨੇ ਇੱਕ ਮੀਟਿੰਗ ਰੱਖੀ ਸੀ, ਉਹਦਾ ਮੈਂ ਤੁਹਾਨੂੰ ਡਿਟੇਲਸ ਦੇ ਦੇਣਾ, ਕਿਉਂਕਿ ਹਰ ਜਦ ਕੋਈ ਸਾਡੀ ਮੀਟਿੰਗ ਹੁੰਦੀ ਸੀ ਉਸ ਤੋਂ ਬਾਅਦ ਸਾਨੂੰ ਉਹਦਾ ਮਤਾ ਦਿੱਤਾ ਜਾਂਦਾ ਸੀ ਕਿ ਆਹ ਮੀਟਿੰਗ ਦੇ ਵਿੱਚ ਹੋਇਆ, ਆਹ ਚੀਜ਼ਾਂ ਰਹਿ ਗਈਆਂ, ਆਹ ਕੰਮ ਹੋਊਗਾ।
ਹਾਂ ਹੂੰ
ਉਸ ਤੋਂ ਬਾਅਦ ਤਾਂ ਕਿਸੇ ਡੀਸੀ ਨੇ ਬੁਲਾਇਆ ਤੱਕ ਨਹੀਂ, ਡੀਸੀ ਫੋਨ ਤੱਕ ਨਹੀਂ ਚੱਕਦੇ।
ਹੂੰ
ਇਹਨਾਂ ਨੇ ਕੀ ਕੰਮ ਕਰਨੇ? ਸਾਨੂੰ ਤਾਂ ਫਿਰ ਹੈ ਕਿ ਇਹ ਜੇ ਮਤਾ ਨਹੀਂ ਪਾਸ ਹੁੰਦਾ, ਅਸੀਂ ਫਿਰ ਹਾਈ ਕੋਰਟ ਦਾ ਰੁਖ ਅਪਣਾਵਾਂਗੇ।
ਜਿਵੇਂ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੈਗਾ, ਸ਼ਹੀਦਾਂ ਨਾਲ ਜੁੜਿਆ ਹੋਇਆ ਮਾਮਲਾ ਹੈਗਾ ਕਾਫੀ ਵਾਰ।
ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਪਿਛਲੇ 15 ਮੇਰੇ ਖਿਆਲ ਤੋਂ 2-3 ਮਹੀਨੇ ਪੁਰਾਣੀ ਗੱਲ ਹੋਣੀ ਹੈ, ਖੱਤਰੀ ਮਹਾਸਭਾ ਦੇ ਪੂਰੀ Punjab ਦੀ ਟੀਮ ਨੇ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ ਦੇ ਵਿੱਚ ਜਾ ਕੇ ਇੱਕ ਮੈਮੋਰੈਂਡਮ ਦਿੱਤਾ ਸੀਗਾ।
ਹਾਂ ਹੂੰ
ਮੈਂ ਕਹਿੰਦਾ 34-35 ਲੱਖ ਦੀ ਆਬਾਦੀ ਹੈ ਸਾਡੇ ਖੱਤਰੀਆਂ ਦੀ। ਜਿਸ ਦਿਨ ਉਹ ਸੜਕਾਂ ਤੇ ਉਤਰੇ ਆਏ, ਜਿਸ ਦਿਨ ਉਹ ਸੜਕਾਂ ਤੇ ਉਤਰੇ ਆਏ, ਉਸ ਦਿਨ ਇਹ ਸਰਕਾਰ ਦਾ ਤੁਹਾਨੂੰ ਨਾਮੋ ਨਿਸ਼ਾਨ ਨਹੀਂ ਮਿਲਣਾ।
ਭਾਜੀ, ਮੈਂ ਗੱਲ ਕਰ ਰਿਹਾ ਸੀਗਾ ਵੀ ਬਹੁਤ ਨਾਮ ਚਰਚਾ ਵਿੱਚ ਬੜਾ ਮੁੱਦਾ ਆਇਆ ਹੈਗਾ ਇਹ ਕੁਲਵੰਤ ਸਿੱਧੂ ਜਿਹੜੇ ਵਿਧਾਇਕ ਹੈਗੇ ਨੇ ਹਲਕਾ ਆਤਮਨਗਰ ਹਲਕੇ, ਉਹਨਾਂ ਨੇ ਮੁੱਦਾ ਚੁੱਕਿਆ ਸੀਗਾ।
ਉਹਨਾਂ ਨੇ ਵੀ ਮੁੱਦਾ ਚੁੱਕਿਆ, ਉਹਨਾਂ ਦੀ ਸੁਣਵਾਈ ਨਹੀਂ ਹੋਈ। ਉਹ ਇੱਕ ਵਾਰ ਨਹੀਂ, ਦੋ ਵਾਰ ਮੁੱਦਾ ਚੁੱਕ ਚੁੱਕੇ ਆ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਹੂੰ ਜੀ।
ਜੇ ਮੌਜੂਦਾ ਸਰਕਾਰ ਦੇ ਵਿੱਚ ਇੱਕ ਵਿਧਾਇਕ ਦੀ ਸੁਣਵਾਈ ਨਾ ਹੋਵੇ, ਫਿਰ ਕੀ ਫਾਇਦਾ ਦੱਸੋ ਮੈਨੂੰ? ਇਹ ਤਾਂ ਜਿਹੜੀ ਲੋਕਾਂ ਤੋਂ ਆਪਾਂ ਟਰੋਲਸ ਦੇਖਦੇ ਹਾਂ, ਉੱਤੇ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕਿ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ, ਵਾਕਈ ਇਹ ਪੈਸੇ ਹੀ ਸਰਕਾਰ ਹੈ, ਦਿੱਲੀ ਤੋਂ ਹੀ ਕੰਮ ਹੋ ਰਿਹਾ।
ਹੂੰ
ਆ ਲੈਂਡ ਪੂਲਿੰਗ ਵਾਲਾ ਮਸਲਾ ਦੇਖ ਲਓ ਤੁਸੀਂ, ਜਿਹੜੇ ਜੱਟਾਂ ਕੋਲ 10-10 20-20 50-50 ਕਿੱਲੇ ਤੇ ਉਹ ਤਾਂ ਸੜਕਾਂ ਤੇ ਆ ਰਹੇ ਆ।
ਹੂੰ ਹੂੰ
ਮੈਂ ਕਹਿੰਦਾ ਪਹਿਲੀ ਹੋਰ ਵੀ ਜ਼ਮੀਨਾਂ ਪਈਆਂ ਸ਼ਹਿਰ ਦੇ ਵਿੱਚ, ਸਰਕਾਰ ਉਹਨੂੰ ਵੇਚ ਕੇ ਆਪਣਾ ਕਰਜ਼ਾ ਲਾਵੇ।
ਹੂੰ
4 ਲੱਖ ਕਰੋੜ ਦਾ ਕਰਜ਼ਾ Punjab ਤੇ, ਤੇ ਆਪਾਂ ਘੋਸ਼ਣਾ ਕਰ ਰਹੇ ਹਾਂ ਕੋਈ 5 ਕਰੋੜ ਦੀ, ਕੋਈ 51 ਕਰੋੜ ਦੀ, ਕੋਈ 70 ਕਰੋੜ ਦੀ।
ਹੂੰ
ਇਹ ਕੀ ਹੈ? ਪੈਸੇ ਕਿੱਥੋਂ ਆਣੇ ਆ? ਕਮਾਈ ਕਿੱਥੋਂ ਹੈ ਸਰਕਾਰ ਨੂੰ? ਕੋਈ ਰੈਵਨਿਊ ਹੈਗਾ ਸਰਕਾਰ ਕੋਲ?
ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਹੈ, ਲੈਂਡ ਪੂਲਿੰਗ ਦਾ ਰੌਲਾ ਚੱਲਦਾ ਹਲੇ, ਜ਼ਿਮੀਂਦਾਰ ਜ਼ਮੀਨ ਦੇਣ ਨੂੰ ਤਿਆਰ ਨਹੀਂ, ਇੱਥੇ ਜ਼ਮੀਨ ਦੇਣ ਨੂੰ ਤਿਆਰ ਬੈਠੇ ਆ ਲੋਕ।
ਮੈਂ ਕਿਹਾ ਭਾਜੀ ਰਕਮ ਹੀ ਕੁਛ ਨਹੀਂ ਹੈਗੀ।
ਹਾਂ
ਮੈਨੂੰ ਸੈਂਟਰ ਤੋਂ ਆ ਚੁੱਕੀਆਂ ਚਿੱਠੀਆਂ ਕਿ ਤੁਸੀਂ ਸਾਨੂੰ ਦੱਸੋ, ਸਾਡੀ ਸੇਵਾ ਲਾਓ। Punjab ਸਰਕਾਰ ਕਾਹਦੇ ਲਈ ਹੈ?
ਹੂੰ
Punjab ਸਰਕਾਰ ਕਾਹਦੇ ਲਈ ਹੈ? ਸਾਰਾ ਕੰਮ ਇਹਨਾਂ ਨੇ ਕੀਤਾ। ਅੱਜ 13 ਸਾਲ ਦੇ ਵਿੱਚ ਐਕੁਏਸ਼ਨ ਵੀ ਹੋ ਗਈ, ਹਾਈ ਕੋਰਟ ਵੀ ਲੜਾਈਆਂ ਲੜ ਲਈਆਂ, ਸੁਪਰੀਮ ਕੋਰਟ ਵੀ ਹੈ ਕਿ 50-60 ਲੱਖ ਰੁਪਏ ਨਹੀਂ ਹੈਗਾ, ਸਾਨੂੰ ਰਿਟਰਨ 'ਚ ਦੇ ਦੇ, ਨਹੀਂ ਹੈਗਾ ਅਸੀਂ ਕੋਲੋਂ ਲਾ ਦਾਂਗੇ,
ਹੂੰ ਹੂੰ ਮਤਾ ਪਾ ਕੇ ਹੁਣ ਕੰਮ ਸਾਰ ਤਵੇ, ਅਸੀਂ ਕੰਮ ਪਾਤਾ, ਪ੍ਰੋਸੈਸ 'ਚ ਜਦੋਂ ਹੋਊਗਾ ਉਦੋਂ ਹੋ ਜਾਊਗਾ।
ਨਹੀਂ ਹੋਊਗਾ ਤੇ ਹਾਈ ਕੋਰਟ ਜਾਵਾਂਗੇ। ਬਾਈ ਨੇਮ ਅਫਸਰਾਂ ਦੇ ਜਿਹੜੇ ਜਿਹੜੇ ਇਨਵੋਲਵ 'ਚ ਨੇ।
ਭਾਈ ਆ ਕੂੜੇ ਦੇ ਢੇਰ, ਹਾਂ ਕੂੜੇ ਦੇ ਢੇਰ ਲੱਗੇ ਹੋਏ, ਪੰਜ ਢੇਰੀਆਂ ਅਸੀਂ ਤੁਹਾਨੂੰ ਦਿਖਾਤੀਆਂ ਨੇ, ਇਹਦਾ ਕੀ ਕਾਰਨ ਹੈਗਾ?
ਮੈਂ ਕਿਹਾ ਜੀ ਮੈਂ ਪਰਸੋਂ ਵੀ ਫੋਟੋ ਖਿੱਚ ਕੇ ਕਮਿਸ਼ਨਰ ਸਾਹਿਬ ਨੂੰ ਭੇਜੀ ਹੈ, ਕੋਈ ਸੁਣਵਾਈ ਨਹੀਂ ਹੁੰਦੀ। ਬੜੀ ਮਿਹਨਤ ਨਾਲ ਇੱਥੇ ਅਸੀਂ ਬਿਊਟੀਫਿਕੇਸ਼ਨ ਦਾ ਕੰਮ ਕਰਾਇਆ, ਆਹ ਹਰੀ ਹਰੀ ਬੈਲਟ ਉਹਨਾਂ ਨੂੰ ਵੀ ਭੇਜੀ, ਉਹਨਾਂ ਦੇ ਪੀਏ ਨੀਤੂ ਮੈਡਮ ਨੂੰ, ਸਾਰਿਆਂ ਨੂੰ ਭੇਜੀ ਦੇ, ਕੋਈ ਸੁਣਵਾਈ ਨਹੀਂ ਹੁੰਦੀ।
ਕਮਿਸ਼ਨਰ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ
ਜਿਹੜੇ ਜਿਹੜੇ ਅੱਜ ਤੁਸੀਂ ਸਮਝਦੇ ਹੋ ਕਿ ਅੱਜ ਮੈਂ ਆਪ ਇੱਥੇ ਖੜਾ, ਇੱਥੇ ਝਾੜੂ ਲੱਗਿਆ?
ਜੀ ਜੀ ਨਹੀਂ,
ਜਿਹੜਾ ਵੀ ਆਂਦਾ ਉਹ ਸਾਡੀ ਫੋਨ ਖੜਕਾਉਂਦਾ ਕਿ ਥਾਪਰ ਸਾਹਿਬ ਤੁਸੀਂ ਇੱਥੇ ਨੇੜੇ ਬੈਠੇ ਹੋ, ਅਸੀਂ ਕੀ ਕਰੀਏ? ਮੈਂ ਕਿਹਾ ਸਾਡੀ ਜਾਨ ਲੈ ਲਓ ਯਾਰ।
ਕੋਈ ਸਫਾਈ ਸੇਵਕ ਕੋਈ ਇੱਥੇ ਜਿਹੜਾ ਕਹਿ ਸਕਦੇ ਆ।
ਕੋਈ ਸੁਣਵਾਈ ਨਹੀਂ। ਕੋਈ ਇੱਥੇ ਮੋਨੂਮੈਂਟ ਅਟੈਂਡੈਂਟ ਹੈਗਾ, ਉਹ ਆਂਦਾ, ਉਹ 2 ਦਿਨ ਦੀ ਛੁੱਟੀਆਂ ਤੇ, ਰਿਟਰਨ ਛੁੱਟੀਆਂ ਤੇ, ਬਟ ਜਿਹੜੇ ਇੱਥੇ ਨਗਰ ਨਿਗਮ ਦੇ ਅਧਿਕਾਰੀ ਆ ਉਹ ਕੀ ਕਰਦੇ ਇੱਥੇ?
ਹਾਂ ਹੂੰ
ਉਹ ਕੂੜਾ ਆਣ ਕੇ, ਮੈਂ ਤੁਹਾਨੂੰ ਵੀਡੀਓਜ਼ ਦੇ ਦੇਣਾ 15-20, ਤੁਹਾਨੂੰ ਲੱਗਦਾ ਨਹੀਂ ਇੱਥੇ ਅੱਗ ਲੱਗਦੀ ਹੋਊਗੀ ਕੂੜੇ ਨੂੰ?
ਹੂੰ ਭਾਈ ਇੱਕ ਵਾਰ ਬੰਦਾ ਨਾ ਹਾਰ ਜਾਂਦਾ ਵੀ ਛੱਡ ਯਾਰ ਛੱਡ, ਆਪੇ ਜੋ ਹੋਊ ਦੇਖੀ ਜਾਊਗਾ ਹੁਣ।
ਕਾਲਕ ਬਣੀ ਹੋਈ ਹੈ। ਭਾਜੀ ਮੈਂ ਬੜਾ ਸੋਹਣਾ ਆਪਣਾ ਕਾਰੋਬਾਰ ਕਰਦਾ, ਮੈਂ ਸਿਰਫ ਆਪਣੇ ਫਾਦਰ ਸਾਹਿਬ ਦੇ ਇਮੋਸ਼ਨ ਦੇਖ ਕੇ ਇਹਨਾਂ ਨਾਲ ਰਲਿਆ ਹੋਇਆ।
ਕਿ ਚੱਲ ਯਾਰ, ਜੇ ਜਿਹੜੇ ਸਾਡੇ ਬਾਪ ਦਾਦੇ ਜੋ ਕਰਦੇ ਆ ਗਏ ਹੁਣ, ਨਹੀਂ ਤਾਂ ਸਾਨੂੰ ਕੋਈ ਸ਼ੌਂਕ।
ਇਹ ਤਾਂ ਹੈ ਨਹੀਂ ਵੀ ਤੁਸੀਂ ਭਾਜੀ, ਇਹ ਤਾਂ ਹੈ ਨਹੀਂ ਵੀ ਤੁਸੀਂ ਰਸਤਾ ਖਿਲਾਰੋਗੇ, ਤੁਹਾਡਾ ਇੱਥੇ ਮਾਲ ਚੱਲ ਜੂ ਆ ਕੇ।
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ Punjab ਦੇ ਵਿੱਚ ਰੁਕ ਕੇ ਨਹੀਂ ਖੁਸ਼।
ਇਹ ਤਾਂ ਇੱਥੇ ਸ਼ਹੀਦਾਂ ਦੇ ਆਉਣਾ ਲੋਕਾਂ ਨੇ।
ਮੈਂ ਕਿਹਾ ਭਾਜੀ, ਇੱਥੇ ਇਕੱਲਾ ਮੇਰਾ ਆਫਿਸ ਜਾਂ ਮੇਰਾ ਮਕਾਨ ਨਹੀਂ ਹੈਗਾ, ਇੱਥੇ 80 ਬਿਲਡਿੰਗ ਹੈ, ਇਕੱਲਾ ਮੈਂ ਨਹੀਂ ਹੈਗਾ, 80 ਬਿਲਡਿੰਗ ਹੈ ਇੱਥੇ।
ਹਾਂ ਹਾਂ ਜੀ ਜੀ।
ਔਰ ਇਹਦੇ ਵਿੱਚ ਤੁਸੀਂ ਜਦ ਕੋਰਟ ਦੇ ਆਰਡਰ ਪੜੋਗੇ ਨਾ, ਉਹਦੇ ਵਿੱਚ ਸਪੈਸ਼ਲ ਜੱਜ ਨੇ ਲਿਖਿਆ ਕਿ ਕਿਸੇ ਪਰਸਨਲ ਇਸ਼ੂ ਨਹੀਂ ਹੈਗਾ, ਇਹ ਪਬਲਿਕ ਪਰਪਸ ਲਈ ਹੈ, ਇਹ ਨੈਸ਼ਨਲ ਹੈਰੀਟੇਜ ਹੈ, ਸਾਡੇ ਰਾਸ਼ਟਰੀ ਧਰੋਹਰ ਹੈ।
ਹਾਂ, ਨੈਸ਼ਨਲ
ਜਦ ਤੱਕ ਇੱਥੇ ਕੋਈ ਪਹੁੰਚ ਨਹੀਂ ਸਕੂਗਾ, ਇਹਦੀ ਸਾਂਭ ਸੰਭਾਲ ਕਿੱਦਾਂ ਹੋਊਗੀ? ਤੁਸੀਂ ਉਹ ਦੇਖ ਲਓ, ਉੱਪਰ ਕੂਲਰ ਲਟਕਿਆ ਹੋਇਆ, ਕੋਈ ਉੱਥੇ ਮੱਥਾ ਟੇਕਦਾ ਹੋਵੇ, ਕੂਲਰ ਗਿਰ ਜਾਵੇ ਉੱਪਰ, ਕੌਣ ਜ਼ਿੰਮੇਵਾਰ ਹੈ?
ਜੀ ਜੀ। ਇਹ
ਅੱਜ ਤੱਕ ਸਰਕਾਰ ਉੱਪਰਲਾ ਕਬਜ਼ਾ ਨਹੀਂ ਛੁਡਾ ਪਾਈ,
ਅੱਛਾ, ਉੱਪਰ ਕਬਜ਼ਾ ਕਰਿਆ ਹੋਇਆ ਹੈ ਜੀ।
ਉੱਪਰ ਕਬਜ਼ਾ ਕੀਤਾ ਹੋਇਆ। ਕਦੀ ਤੁਸੀਂ ਸੁਣਿਆ ਸੀਗਾ ਪੁਰਾਣੇ ਟਾਈਮ 'ਚ ਫਲੈਟ ਸਿਸਟਮ ਸੀਗਾ, ਥੱਲੇ ਕਿਸੇ ਹੋਰ ਦਾ, ਪਹਿਲੀ ਮੰਜ਼ਿਲ ਹੋਰ ਦੀ, ਤੀਜੀ ਮੰਜ਼ਿਲ ਕਿਸੇ ਹੋਰ ਦੀ ਸੀਗੀ?
ਹਾਂ, ਮਤਲਬ ਸ਼ਹੀਦਾਂ ਦੀ ਜਗ੍ਹਾ ਉੱਤੇ ਕਬਜ਼ਾ ਹੋਇਆ ਹੈ ਤੇ ਸਰਕਾਰ ਉਹ ਨਹੀਂ ਛੁਡਾ ਪਾ ਰਹੀ।
ਕਿਹਦੇ ਕਿਹਦੇ ਨਾਲ ਲੜੀਏ ਦੱਸੋ ਮੈਨੂੰ, ਕਿਹਦੇ ਕਿਹਦੇ ਨਾਲ ਲੜੀਏ?
ਯਾਰ ਫਿਰ ਇਹ ਗੱਲ ਫਿਰ ਉੱਥੇ
ਇਹ ਸਾਨੂੰ ਲੱਗਦਾ ਇਹ ਸਾਨੂੰ ਗਲਤੀ ਹੋ ਗਈ ਕਿ ਸੁਖਦੇਵ ਜੀ Punjab 'ਚ ਜਨਮ ਲੈ ਲਏ। ਇਹਨਾਂ ਨੂੰ ਤਾਂ ਹਰਿਆਣੇ ਜਾਂ ਰਾਜਸਥਾਨ, ਐਮਪੀ ਵਰਗੇ ਸ਼ਹਿਰਾਂ 'ਚ ਹੋਣਾ ਚਾਹੀਦਾ ਸੀ, ਜਿੱਥੇ ਇਹਨਾਂ ਦੀ ਸੁਣਵਾਈ ਹੋਵੇ।
ਏਦਾਂ ਕਿਉਂ ਕਹਿ ਰਹੇ ਹੋ ਤੁਸੀਂ?
ਮੈਂ ਸਹੀ ਹੱਥ ਜੋੜਦੇ ਸਰਕਾਰਾਂ ਅੱਗੇ, ਇਸ ਤਾਂ ਆਪ ਥੱਕ ਚੁੱਕੇ ਹਾਂ ਹੁਣ। ਅੱਛਾ,
ਥਾਪਰ ਸਾਹਿਬ, ਮੈਂ ਸਵਾਲ ਕੀਤਾ ਸੀ ਵੀਰ ਨੂੰ ਵੀ ਇੱਕ ਇੱਕ ਟਾਈਮ ਆ ਕੇ ਬੰਦਾ ਹਾਰ ਜਾਂਦਾ ਹੈਗਾ, ਵੀ ਉਹ ਪੋਜੀਸ਼ਨ ਤੇ ਆ ਚੁੱਕੇ ਹੋ ਕਿੱਦਾਂ?
ਦੇਖੋ, ਮੈਂ ਇੱਕ ਬਹੁਤ ਮੇਨ ਗੱਲ ਕਰ ਰਿਹਾ ਅੱਜ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ। 15 ਮਈ ਨੂੰ ਜਨਮ ਦਿਨ ਤੇ ਅਸੀਂ ਕਾਰਡ ਇਸ਼ੂ ਕਰੀਦੇ ਆ, ਕੁਝ ਸਾਡੇ ਨੁਮਾਇੰਦੇ ਹੈਗੇ ਆ, ਟਰਸਟ ਦੇ ਵਿੱਚ ਮੈਂਬਰ ਆ, ਡਿਸਟ੍ਰੀਬਿਊਟ ਕਰਦੇ ਆ। ਬੜੇ ਅਫਸੋਸ ਦੀ ਗੱਲ ਹੈ, ਸਾਨੂੰ ਡੀਸੀ ਕੋਲ ਕਾਰਡ ਦੇਣ ਜਾਣਾ ਖੁਦ ਪੈਂਦਾ, ਅੱਧਾ ਅੱਧਾ ਘੰਟਾ ਸਾਨੂੰ ਬਾਹਰ ਖੜੇ ਰਹਿਣਾ ਪੈਂਦਾ।
ਹੂੰ
ਇੱਕ ਪਾਸੇ ਤਾਂ ਸੀਐਮ ਲੋਕਾਂ ਨੂੰ ਇਨਵਾਈਟ ਕਰਦੇ ਆ, ਸਾਨੂੰ ਲੋਕਾਂ ਨੂੰ ਇਨਵਾਈਟ ਕਰਦੇ ਆ, ਪਬਲਿਕ ਨੂੰ।
ਹੂੰ
ਇੱਥੇ ਅਸੀਂ ਡੀਸੀ ਨੂੰ ਜਾ ਕੇ ਇਨਵਾਈਟ ਕਰਦੇ, ਸਾਨੂੰ ਅੱਧਾ ਅੱਧਾ ਘੰਟਾ ਬਾਹਰ ਖੜਾ ਰਹਿਣਾ ਪੈਂਦਾ।
ਹੂੰ
ਸੀਪੀ ਪੁਲਿਸ ਕਮਿਸ਼ਨਰ ਕੋਲ ਜਾਈਏ, ਉਹ ਅੱਧਾ ਅੱਧਾ ਘੰਟਾ ਮਿਲਦਾ ਹੀ ਨਹੀਂ, ਔਰ ਉਹ ਹਾਰ ਕੇ ਸਾਨੂੰ ਕਾਰਡ ਨਾ ਟੇਬਲ ਤੇ ਰੱਖ ਕੇ ਆਉਣਾ ਪੈਂਦਾ ਤਾਂ ਕਿ ਵੀ ਤੁਸੀਂ ਆ ਜਿਓ, ਉਹ ਫਿਰ ਨਹੀਂ ਆਉਂਦੇ।
ਹੂੰ ਹੂੰ
ਜੇ ਮੰਤਰੀ ਸਾਹਿਬ ਕਿਸੇ ਨੂੰ ਕਾਰਡ ਆਪ ਦੇਣ ਜਾਂਦੇ ਆ, ਅਸੀਂ ਖੁਦ ਆਪ ਦੇਣ ਜਾਂਦੇ ਹਾਂ। ਸਾਨੂੰ ਬੜੀ ਸਾਡਾ ਅਫਸੋਸ ਹੁੰਦਾ ਕਿ ਇੱਕ ਡਿਪਟੀ ਕਮਿਸ਼ਨਰ ਨੂੰ ਕਾਰਡ ਦੇਣ ਲਈ, ਇਨਵਾਈਟ ਕਰਨ ਲਈ ਸਾਨੂੰ ਅੱਧਾ ਘੰਟਾ ਬਾਹਰ ਖੜਾ ਕਰਨਾ ਪੈਂਦਾ।
ਥੱਲੇ ਤੰਗ ਗਲੀਆਂ ਜੋੜ
ਪੁਲਿਸ ਕਮਿਸ਼ਨਰ ਨੂੰ ਕਾਰਡ ਦੇਣ ਲਈ ਸਾਨੂੰ ਅੱਧਾ ਘੰਟਾ ਬਾਹਰ ਖੜਾ ਪੈਂਦਾ। ਕਿੱਥੇ ਕੀ ਇੱਕ ਜਿਹੜੇ ਸਰਕਾਰ ਹੈਗੀ ਆ, Punjab ਸਰਕਾਰ ਖੁਦ ਬੁਲਾਉਂਦੀ ਹੈ ਉਹਨਾਂ ਨੂੰ, ਤੇ ਸਾਨੂੰ ਉਲਟਾ ਬਾਹਰ ਖੜਾ।
ਹੂੰ
ਬੜੇ ਅਫਸੋਸ ਦੀ ਗੱਲ ਹੈ। ਅਸੀਂ ਤਾਂ ਇਸ ਗੱਲ ਨੂੰ ਬੜਾ ਮਹਿਸੂਸ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਕਈ ਆਈਆਂ, ਕਈ ਚਲੇ ਗਈਆਂ, ਇਹ ਸਰਕਾਰ ਨੂੰ ਅੱਛਾ ਸਮਝਦੇ ਸੀ ਜਿਹੜੀ ਇਹਨਾਂ ਨੇ ਸਹੁੰ ਚੱਕੀ, ਪਰ ਹੁਣ ਉਹਨਾਂ ਦਾ ਰਵੱਈਆ ਦੇਖ ਕੇ 3 ਸਾਲ ਹੋ ਗਏ ਮੈਨੂੰ ਮੈਮੋਰੰਡਮ ਦਿੱਤੇ ਨੂੰ, ਜਿਹੜਾ ਕਿ ਹਫਤੇ ਇੱਕ ਦਿਨ ਦਾ ਕੰਮ ਸੀ, 55 ਲੱਖ ਰੁਪਈਆ, ਪਰ ਕਈ ਕਰੋੜ ਰੁਪਈਆ ਲੋਕ ਲਾ ਰਹੇ ਆ, ਪਰ ਇੱਥੇ 55 ਲੱਖ ਦੀ
ਹੂੰ ਹੂੰ
ਉਹ ਮੈਮੋਰੈਂਡਮ ਦੇਣ ਤੋਂ ਬਾਅਦ, 2022 ਮੈਮੋਰੈਂਡਮ ਦੇਣ ਤੋਂ ਬਾਅਦ ਸਾਨੂੰ ਨਵੇਂ ਸ਼ਹਿਰ ਤੋਂ ਇਨਵਾਈਟ ਨਹੀਂ ਆਇਆ ਦੁਬਾਰਾ,
ਇੱਕ ਨਹੀਂ। ਬਹੁਤ ਬੜੇ ਅਫਸੋਸ। ਜੈ ਹਿੰਦ।
ਹੂੰ ਅੱਛਾ,
ਉਹ ਮੈਮੋਰੈਂਡਮ ਦੇਣ ਤੋਂ ਬਾਅਦ। ਨਹੀਂ ਤਾਂ ਪਿਛਲੀ ਸਰਕਾਰ ਦੇ ਵਿੱਚ ਉੱਥੇ 4 ਪ੍ਰੋਗਰਾਮ ਹੋਏ ਆ।
ਹਾਂ, ਕੈਪਟਨ ਸਰਕਾਰ 'ਚ।
ਸਭ ਤੋਂ ਪਹਿਲਾਂ ਰਾਣਾ, ਯੈਸ, ਰਾਣਾ ਜੀ ਨੇ ਇਨਵੀਟੇਸ਼ਨ ਦਿੱਤਾ ਸੀਗਾ ਉੱਥੇ, ਠੀਕ ਹੈ।
ਹਾਂ ਹਾਂ
ਉਹਨਾਂ ਨੇ ਜਦ ਦੇਖਿਆ ਕਿ ਉੱਥੇ ਦੀ ਟੀਮ ਨੇ, ਉੱਥੇ ਦੇ ਐਸਡੀਐਮ ਵਗੈਰਾ ਨੇ ਸ਼ਹੀਦਾਂ ਦੇ ਪਰਿਵਾਰਾਂ ਦੀ ਕੁਰਸੀਆਂ ਅਲੱਗ ਲਾਈਆਂ ਹੋਈਆਂ, ਉਹ ਆਪਣੀ ਕੁਰਸੀ ਛੱਡ ਕੇ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚ ਬੈਠ ਗਏ ਸੀਗੇ, ਠੀਕ ਹੈ ਨਾ।
ਹੂੰ
ਇਹ ਉਸ ਤੋਂ ਬਾਅਦ ਕੈਪਟਨ ਸਾਹਿਬ ਦਾ ਹੋਇਆ, ਕੈਪਟਨ ਸਾਹਿਬ ਦੇ ਉੱਤੇ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ ਸੀਗਾ, ਫਿਰ ਚੰਨੀ ਜੀ ਨੇ ਵੀ ਪ੍ਰੋਗਰਾਮ ਕੀਤਾ, ਫਿਰ ਸੁਖਜੀਤ ਰੰਧਾਵਾ, ਮਤਲਬ ਚਾਰੋਂ ਫੋਟੋਜ਼, ਅਖਬਾਰ ਦੀ ਕਟਿੰਗਸ ਮੇਰੇ ਕੋਲ ਮੌਜੂਦ ਨੇ। ਇਸ ਸਰਕਾਰ ਦੇ ਵਿੱਚ ਸਿਰਫ ਇੱਕ ਵਾਰ ਬੁਲਾਇਆ ਗਿਆ, ਸਾਰੇ ਪਰਿਵਾਰ ਜਾਂਦੇ ਸੀ, ਭਗਤ ਸਿੰਘ ਜੀ ਦਾ, ਰਾਜਗੁਰੂ ਜੀ ਦਾ, ਉੱਥੋਂ ਸਤਿਆਸ਼ੀਲ ਰਾਜਗੁਰੂ ਆਉਂਦੇ ਸੀਗੇ, ਪੂਨੇ ਤੋਂ। ਕੱਲ ਪ੍ਰੋਗਰਾਮ ਸੀਗਾ, ਇਕੱਲੇ ਭਗਤ ਸਿੰਘ ਦਾ ਪਰਿਵਾਰ ਸੀ, ਉਹ ਵੀ ਇੱਕ ਮੈਂਬਰ ਉਹਨਾਂ ਦਾ। ਮਤਲਬ ਕਿ ਤੁਹਾਡੇ ਖਿਲਾਫ ਕੋਈ ਬੋਲ ਨਾ ਸਕੇ ਉੱਥੇ, ਇਸ ਕਰਕੇ ਤੁਸੀਂ ਨਹੀਂ ਬੁਲਾਉਂਦੇ। ਇੱਕ ਇਹ ਪਲੇਟਫਾਰਮ ਹੁੰਦਾ ਹੈ।
ਮਹਿੰਗਾ ਹੋ ਗਿਆ।
ਜੀ, ਇਹ ਪਲੇਟਫਾਰਮ ਹੁੰਦਾ ਹੈ। ਅਸੀਂ ਆਪ ਨਹੀਂ ਜੀ ਕਿਤੇ ਜਾਂਦੇ ਕਿ ਅਸੀਂ ਫੋਟੋਆਂ ਖਿਚਾਣੀਆਂ ਮੰਤਰੀਆਂ ਨਾਲ, ਸਾਨੂੰ ਕੋਈ ਸ਼ੌਂਕ ਨਹੀਂ। ਸਾਡੇ ਕੋਲ ਤਾਂ ਸਭ ਤੋਂ ਵੱਡਾ ਮੰਤਰੀ ਸਾਡਾ ਪ੍ਰਾਈਮ ਮਿਨਿਸਟਰ ਆ ਬੈਠਾ, ਸੁਖਦੇਵ ਜੀ ਬੈਠੇ, ਜਿਨ੍ਹਾਂ ਨੇ ਜੇ ਅੱਜ ਇਹ ਜਿੰਦਾ ਹੁੰਦੇ, ਇਹਨਾਂ ਦੇ ਪਰਿਵਾਰ ਰਾਜ ਕਰਦੇ ਹੁੰਦੇ ਠੀਕ ਹੈ, ਸੱਤਾ ਪਾਰਟੀਆਂ ਹੋਰ ਆ ਗਈਆਂ।
ਜੀ।
ਤੁਸੀਂ ਇਹ ਦੇਖੋ, ਕੱਲ ਉਹਨਾਂ ਨੇ ਇੱਕ ਪਰਿਵਾਰ ਨੂੰ ਬੁਲਾਇਆ, ਠੀਕ ਹੈ, ਉਹ ਪਰਿਵਾਰ ਯੈਸ ਮੈਨ ਸੀ ਤਾਂ ਬੁਲਾ ਲਿਆ, ਬਾਕੀ ਪਰਿਵਾਰ ਸਾਨੂੰ ਇੱਕ ਪਲੇਟਫਾਰਮ ਮਿਲਦਾ ਹੁੰਦਾ ਸੀਗਾ ਕਿ ਚਲੋ ਯਾਰ ਨਿਮੰਤਰਣ ਆਇਆ, ਅਸੀਂ ਇੱਕ ਮੈਮੋਰੈਂਡਮ ਬਣਾਵਾਂਗੇ, ਉਹਨਾਂ ਨੂੰ ਦਵਾਂਗੇ ਉੱਥੇ ਐਟ the spot, ਕੀ ਪਤਾ ਐਟ the spot ਹੀ ਹੱਲ ਕਰ ਦੇਣ। ਬਟ ਸਾਨੂੰ ਬੜਾ ਦੁੱਖ ਹੈ ਕਿ ਮਾਨ ਸਾਹਿਬ ਸਿਰਫ ਭਗਤ ਸਿੰਘ ਜੀ ਦਾ ਨਾਮ ਇਸਤੇਮਾਲ ਕਰ ਰਹੇ, ਹੋਰ ਕੁਝ ਨਹੀਂ ਹੋ ਰਿਹਾ।
ਨਾਮ ਇਸਤੇਮਾਲ ਕਰ, ਤਾਂ ਤੁਸੀਂ ਸੁਣਿਆ ਥਾਪਰ ਪਰਿਵਾਰ ਹੈ ਜਿਹੜੇ ਇਸ ਜਗ੍ਹਾ ਦੀ ਸੇਵਾ ਸੰਭਾਲ ਕਰ ਰਹੇ, ਤੇ ਦੁੱਖ ਦੀ ਗੱਲ ਇਹ ਹੈ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਹੈ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਅਦਾਲਤਾਂ 'ਚ ਧੱਕੇ ਖਾਣੇ ਪੈ ਰਹੇ ਨੇ।
ਬਸ ਨਾਮ ਇਸਤੇਮਾਲ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ।
ਕੂੜੇ ਦਾ ਢੇਰ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਵੀਰ ਦੱਸਦਾ ਵੀ 2 ਤੋਂ 3 ਵਾਰ ਅਸੀਂ ਕਮਿਸ਼ਨਰ ਦੇ ਵੱਖ-ਵੱਖ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ ਨੂੰ ਕਹਿ ਦਿੱਤਾ, ਜਿਹੜੇ ਸ਼ਹੀਦਾਂ ਦੇ ਸਥਲ ਤੋਂ ਕੂੜਾ ਨਹੀਂ ਚੁਕਵਾ ਸਕਦੇ, ਅਸੀਂ ਉਹਨਾਂ ਤੋਂ ਕੀ ਆਸ ਕਰ ਸਕਦੇ ਹਾਂ? ਕਿਤੇ ਨਾ ਕਿਤੇ ਫਿਰ ਬਾਈ ਉਹਨਾਂ ਦੀ ਗੱਲ ਠੀਕ ਹੈ ਵੀ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਮ ਦੇ ਉੱਤੇ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ, ਹੋਰ ਕੁਝ ਨਹੀਂ ਹੋ ਰਿਹਾ। ਜੇ ਸ਼ਹੀਦਾਂ ਦੇ ਮਾਨ ਸਨਮਾਨ ਦੀ ਗੱਲ ਹੁੰਦੀ ਤਾਂ ਅੱਜ ਸੁਖਦੇਵ ਥਾਪਰ ਹੋਰਾਂ ਨੂੰ ਵੀ ਮਾਨ ਸਨਮਾਨ ਬਰਾਬਰ ਮਿਲਦਾ ਤੇ ਰਸਤਾ ਖੁੱਲਿਆ ਹੁੰਦਾ ਤੇ ਲੋਕਾਂ ਨੂੰ ਪੁੱਛ-ਪੁੱਛ ਕੇ ਨਾ ਆਉਣਾ ਪੈਂਦਾ ਭਾਈ ਸੁਖਦੇਵ ਥਾਪਰ ਹੋਰਾਂ ਦਾ ਘਰ ਕਿੱਥੇ ਆ, ਅਸੀਂ ਉਹਨਾਂ ਨੂੰ ਨਤਮਸਤਕ ਹੋਣ ਜਾਣਾ। PhD ਕਰਨ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ ਨੇ, ਪਰ ਮੁੱਖ ਮੰਤਰੀ ਸਾਹਿਬ ਇੱਥੇ ਨਹੀਂ ਆਏ। ਮੁੱਖ ਮੰਤਰੀ ਸਾਹਿਬ ਨਹੀਂ ਆਏ ਉਹ ਵੱਖਰੀ ਗੱਲ ਹੈ, ਰੁਝੇਵੇਂ ਹੋ ਸਕਦੇ ਨੇ, ਪਰ ਮਸਲਾ ਉੱਥੇ ਖੜਾ। ਇੱਕ ਪਾਸੇ ਲੈਂਡ ਪੂਲਿੰਗ ਦੇ ਉੱਤੇ ਤੁਸੀਂ ਜੱਟਾਂ ਦੀਆਂ ਜ਼ਮੀਨਾਂ ਖੋਹਣ ਨੂੰ ਤਿਆਰ ਬੈਠੇ ਹੋ, ਦੇਣ ਨੂੰ ਤਿਆਰ ਨਹੀਂ। ਇੱਥੇ ਲੋਕ ਜ਼ਮੀਨ ਦੇਣ ਨੂੰ ਤਿਆਰ ਬੈਠੇ ਨੇ ਸ਼ਹੀਦਾਂ ਦੇ ਨਾਮ ਤੇ, ਤੁਸੀਂ ਲੈਣ ਨੂੰ ਤਿਆਰ ਨਹੀਂ। 55-60 ਲੱਖ ਦੀ ਗੱਲ ਹੈ, ਉਹ ਵੀ ਦੇਣ ਨੂੰ ਸਰਕਾਰ ਤਿਆਰ ਨਹੀਂ। ਤਾਂ ਜਵਾਬ ਜ਼ਰੂਰ ਲਵਾਂਗੇ ਅਧਿਕਾਰੀਆਂ ਤੋਂ, ਨੁਮਾਇੰਦਿਆਂ ਤੋਂ ਵੀ ਆਖਿਰਕਾਰ ਕਾਰਨ ਕੀ ਹੈ, ਸ਼ਹੀਦਾਂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ਼੍ਰੀ ਅਕਾਲ।